ਚਾਚੀ ਸ਼ਿੰਦੋ ਵੀ ਉਦਾਂ ਚੰਗੀ ਗੱਲ ਕਰਦੀ ਆਂਦੀ ਵੀ ਚੱਲ ਲੜਾਈ ਨਾ ਹੀ ਪਵੇ ਇਹਨਾਂ ਦੇ ਘਰ 'ਚ, ਪਰ ਮੇਰਾ ਇਰਾਦਾ ਸੀ ਮੈਂ ਵੀ ਦੱਸਾਂ ਉਹਨੂੰ ਇੱਕ ਵਾਰ, ਪਤਾ ਤਾਂ ਲੱਗੇ ਇਹ ਇਦਾਂ ਕਰਦੀ ਆ।
ਦੀਦੀ।
ਹਾਂਜੀ ਆਓ, ਠੀਕ ਠਾਕ ਜੀ?
ਆਏ ਹਾਂਜੀ।
ਕੀ ਕਰਨ ਡਿਆ ਰਣਜੋਤ?
ਕੁਛ ਨਹੀਂ, ਪਏ ਸੀ ਲੰਮੇ। ਤੇ ਮੈਂ ਆਈ ਸੀ ਤੁਹਾਡੇ ਵੱਲ ਵੀ ਅਬੇ ਨੇ ਆਉਣਾ ਵਾ।
ਅੱਛਾ। ਅੱਛਾ, ਚੱਲ ਚੰਗਾ, ਸ਼ੁਕਰ ਵਾ ਆਉਣਾ ਤੇ।
ਤੇ ਆਹੋ ਤੇ ਸਾ ਆਹੋ ਹੈਗੀਆਂ ਦਸ ਕੁ ਛੁੱਟੀਆਂ ਤੇ ਕਹਿੰਦਾ ਵੀ ਆਉਣਾ ਵਾ ਮੈਂ।
ਛੁੱਟੀਆਂ ਮਿਲੀਆਂ ਵਾਂ? ਅੱਛਾ।
ਤੇ ਕਿੱਲੋ ਕੁ ਦੁੱਧ ਵੱਧ ਦੇ ਦਿਆ ਕਰੋ।
ਗੁਰਪ੍ਰੀਤ, ਵੱਧ ਤਾਂ ਤੈਨੂੰ ਪਤਾ ਹੀ ਆ ਵੀ ਤਿੰਨ ਕਿੱਲੋ ਡੇਅਰੀ ਦੁੱਧ ਪਾਉਨੇ ਆ ਤੇ ਦੋ ਕਿੱਲੋ ਅਸੀਂ ਘਰ ਰੱਖਦੇ ਆ ਤੇ ਤੁਸੀਂ ਕਿੱਲੋ ਲੈ ਜਾਂਦੇ ਆ।
ਹਾਂਜੀ।
ਤੇ ਔਖਾ ਹੀ ਆ ਹੁਣ ਤੇ ਗਾੜੀ ਦੁੱਧ, ਕਿਉਂ ਵੀ ਹੁਣ ਨਿਆਣਾ ਵੀ ਤੈਨੂੰ ਪਤਾ ਸਾਰੀ ਦਿਹਾੜੀ ਉਹਦੇ ਕੰਮ ਕਰਦਾ ਵਾ, ਕਦੀ ਲੱਸੀ ਬਣਾ ਕੇ ਦੇ ਘੁੱਟ, ਕਦੀ ਮਸਾ ਜੂਸ ਬਣਾ ਕੇ ਦੇ, ਤੇ ਪੀਣ ਨੂੰ ਵੀ ਘੁੱਟ ਚਾਹੀਦਾ ਵਾ। ਅਸੀਂ ਸਗੋਂ ਆਪ ਸਰਫੇ ਨਾ ਰੱਖਦੇ ਆ, ਇਹੋ ਤੁਹਾਨੂੰ ਆਖਿਆ ਵੀ ਚੱਲ ਖੜਦੇ ਆ ਤੇ ਆਖਣਾ ਸਾਨੂੰ ਖਰੇ ਜਾਣ ਕੇ ਨਹੀਂ ਦਿੰਦੇ। ਉਦਾਂ ਬੜਾ ਔਖਾ ਵਾ ਦੁੱਧ ਦੇਣਾ, ਤੇ ਜੇ ਉਹ ਤਿੰਨ ਕਿਲੋ ਦੁੱਧ ਡੇਅਰੀ ਖੜਦੇ ਆ, ਜੇ ਉਹ ਚੋਂ ਤੁਹਾਨੂੰ ਕਿਲੋ ਦੇ ਦਈਏ ਤੇ ਫੇਰ ਉਹ ਡੱਬਾ ਭੜਕਾਉਂਦਾ ਜਾਊਗਾ ਡੇਅਰੀ ਤੇ ਦੋ ਕਿਲੋ ਦਾ, ਨਾਲੇ ਉੱਥੋਂ ਫੀਟ ਲਿਆਈ ਦੀ ਆ।
ਨਹੀਂ, ਮੈਂ ਤਾਂ ਦਸ ਕੁ ਦਿਨ ਹੀ ਮੰਗਿਆ ਵਾ ਤੇ ਉਹਨੇ ਕਿ ਦਸ ਕੁ ਪੈਸੇ ਵੀ ਤਾਂ ਦੇਣੇ ਹੀ ਆ, ਜਿਹੜੇ ਫੀਡ ਤੋਂ ਉਹਦੀ ਵੀ ਆ ਹੀ ਜਾਣੀ ਆ।
ਹਾਏ ਹਾਏ, ਪੈਸੇ ਤੇ ਦੇ ਦੇਣੇ, ਉੱਥੋਂ ਫੀਡ ਚੁੱਕੀ ਆ ਨਾ ਪਹਿਲੋਂ, ਤਾਂ ਕਰਕੇ ਉਹ ਪੈਸੇ ਫਿਰ ਦੇਣੇ ਪੈਂਦੇ, ਉਹ ਅਗਲੇ ਕੱਟ ਲੈਂਦੇ ਆ ਜੇ ਦੁੱਧ ਨਾ ਖੜੋ। ਹੁਣ ਗਰਮੀ ਆ ਗਈ, ਦੁੱਧ ਡੇਅਰੀਆਂ ਤੇ ਵੀ ਘਟ ਗਿਆ ਬਹੁਤ ਜ਼ਿਆਦਾ, ਤੇ ਉਹ ਫਿਰ ਗਾੜੀ ਸਾਨੂੰ ਫੀਡ ਨਹੀਂ ਮੁੜ ਕੇ ਦੇਣੀ। ਹੁਣ ਤੁਸੀਂ ਤਾਂ ਦਸ ਦਿਨ ਲੈ ਕੇ ਪੈਸੇ ਦੇ ਦੋਗੇ ਕੋਈ ਗੱਲ ਨਹੀਂ, ਤੇ ਫੇਰ ਮੁੜ ਕੇ ਫੀਡ ਲਿਆਉਣੀ ਔਖੀ ਹੋ ਜਾਣੀ ਆ। ਤੇ ਹੁੰਦਾ ਤਾਂ ਸੱਤ ਵਾਰੀ ਦੁੱਧ ਦੇ ਦਿੰਦੇ, ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਤਾਂ ਸਗੋਂ ਘਰ ਪਹਿਲਾਂ ਹੀ ਕਹਿਣ ਡਈ ਸੀ ਵੀ ਦੀਦੀ ਨੇ ਤਾਂ ਪਹਿਲੇ ਮਨਾ ਕਰ ਦੇਣਾ ਵਾ। ਉਹ ਮੈਨੂੰ ਸਗੋਂ ਮੈਂ ਕਿਹਾ ਗੁਆਂਢੀਆਂ ਘਰੋਂ ਮੰਗ ਪੁੱਛ ਲੈਂਦੇ ਆ ਤੇ ਉਹਨੇ ਮੈਨੂੰ ਜ਼ਬਰਦਸਤੀ ਭੇਜਿਆ ਵੀ ਉਧਰੋਂ ਪੁੱਛ ਕੇ ਆ।
ਕਿਹਨੇ ਭੇਜਿਆ, ਰਣਜੋਤ ਨੇ?
ਹਾਂ।
ਤੇ ਵੇਖ ਮੇਰੀ ਗੱਲ ਸੁਣ, ਉਹਨੇ ਭੇਜਿਆ ਚੰਗਾ ਹੋਇਆ ਜੀ ਸਦਕੇ। ਤੇ ਜੇ ਭੈਣਾ ਤੈਨੂੰ ਘਰੋਂ ਹੀ ਪਤਾ ਵੀ ਉਹਨੇ ਨਾ ਕਰ ਦੇਣੀ ਆ, ਤੇ ਫੇਰ ਮੇਰੀ ਗੱਲ ਦਾ ਗੁੱਸਾ ਨਾ ਕਰੀ, ਫਿਰ ਤੂੰ ਕੀ ਕਰਨ ਨੂੰ ਇੱਧਰ ਨੂੰ ਆ ਗਈ? ਐਦਾਂ ਨਹੀਂ ਹੁੰਦੀਆਂ।
ਤੇ ਉਹਨੇ ਮੈਨੂੰ ਵਾਰ-ਵਾਰ ਉਹਨੇ ਮੈਨੂੰ ਵਾਰ-ਵਾਰ ਕਿਹਾ ਤੇ ਤਾਂ ਮੈਂ ਆਈ ਆ, ਉਦਾਂ ਨਹੀਂ ਮੈਂ ਆਉਣਾ।
ਤੇ ਪਰ ਐਦਾਂ ਥੋੜੀ ਵੀ ਅਗਲੇ ਨੂੰ ਮੂੰਹ ਤੇ ਕਹਿ ਦੋ ਵੀ ਤੂੰ ਮੈਨੂੰ ਪਹਿਲਾਂ ਹੀ ਪਤਾ ਸੀ ਨਾ ਕਰ ਦੇਣੀ ਆ। ਤੂੰ ਵੀ ਸਿਆਣੀ ਆ, ਇੰਨੀ ਗਰਮੀ ਆ, ਆਂਦੇ ਹੁੰਦੇ ਇਹਨਾਂ ਦਿਨਾਂ 'ਚ ਅੱਖਾਂ 'ਚ ਦੁੱਧ ਸੁੱਕ ਜਾਂਦਾ ਵਾ, ਤੇ ਮਾਲ ਡੰਗਰ ਵਿਚਾਰੇ ਨੂੰ ਕਿਤੇ ਸਰ ਸਰ ਦਿਹਾੜੀ ਨਵਾਲਦਾ ਰਹਿੰਦਾ ਮੁੰਡਾ, ਇੰਨਾ ਖਪਦਾ ਵਾ, ਤੇ ਦੁੱਧ ਕਿਹੜਾ ਵਧਣ ਡਿਆ, ਦੁੱਧ ਤਾਂ ਘਟਣ ਡਿਆ ਵਾ ਸਗੋਂ।
ਚਲੋ ਕੋਈ ਗੱਲ ਨਹੀਂ, ਫਿਰ ਇੰਨੀਆਂ ਗੱਲਾਂ ਨਾ ਕਰੋ, ਅਸੀਂ ਦੁੱਧ ਹੋਰ ਕਿਤੋਂ ਪੁੱਛ ਲੈਂਦੇ ਹਾਂ, ਪੈਸੇ ਦੇਣੇ ਤੇ ਚੀਜ਼ ਲੈਣੀ ਆ।
ਬਹਿ ਜਾ, ਚਾਹ ਬਣਾਉਣੀ ਆ ਘੁੱਟ।
ਨਹੀਂ, ਕੋਈ ਨਹੀਂ।
ਪੈਸੇ ਦੇਣੇ ਤੇ ਚੀਜ਼ ਲੈਣੀ ਆ, ਤੇ ਜੇ ਤੂੰ ਪੈਸੇ ਦੇ ਕੇ ਚੀਜ਼ ਲੈਣੀ ਆ ਤੇ ਤੈਨੂੰ ਸਾਡਾ ਹੀ ਘਰ ਦਿਖਦਾ ਵਾ। ਮੁੰਡੇ ਦੇ ਕੋਲੋਂ ਸਾਨੂੰ ਆਖੂਗੀ ਨਾ ਮੁੜ ਕੇ ਰਣਜੋਤ ਵੱਲੋਂ ਵੀ ਵੇਖਿਆ ਤੇਰੀ ਭਰਜਾਈ ਨੇ ਪੈਸੇ ਲਏ। ਦੁੱਧ ਤੇ ਮੈਂ ਉਦਾਂ ਹੀ ਦੇ ਦੇਣਾ ਸੀ ਆਪਣੇ ਪੁੱਤ ਨੂੰ, ਰਣਜੋਤ ਜਿੱਦਾਂ ਕਹਿੰਦਾ ਨਾ ਇਹਨੂੰ ਵੀ ਤੂੰ ਉੱਧਰ ਜਾ ਕੇ ਦੁੱਧ ਪੁੱਛ ਕੇ ਆ ਤੇ ਜੀ ਸਦਕੇ ਆ। ਉਹਦੇ ਕੀ ਤੇ ਅਬੇ ਕੀ, ਦੋਵਾਂ 'ਚ ਕੋਈ ਫਰਕ ਨਹੀਂ ਮੇਰੇ ਵਾਸਤੇ। ਪਰ ਜਿੱਦਾਂ ਦੀਆਂ ਇਹ ਗੱਲਾਂ ਕਰਦੀ ਆ ਨਾ, ਇਦਾਂ ਦੁੱਧ ਨਹੀਂ ਮੈਂ ਦੇਣਾ ਕਿਸੇ ਨੂੰ। ਇਹ ਤੇ ਗੱਲਾਂ ਕਰਨ ਲੱਗੀ ਵੇਂਦੀ ਕੱਖ ਨਹੀਂ, ਉਹੋ ਹੀ ਉਹਦੇ ਆ ਜਿਹਦਾ ਪਰਛਾਵਾਂ ਨਹੀਂ ਲੈਣਾ। ਮੁੜ ਕੇ ਆਖਣਾ ਮੁੜ ਮੁੜ ਕੇ ਉਹੋ ਹੀ ਗੱਲਾਂ ਕਰੀ ਜਾਂਦੀ, ਮੁੜ ਮੁੜ ਕੇ ਉਹੋ ਗੱਲਾਂ ਕਰੀ ਜਾਂਦੀ ਆ। ਨਾਲੇ ਭਾਂਡਾ ਲੈ ਕੇ ਤੁਰੀ ਫਿਰੇਂਗੀ ਉਹ ਦੂਜਿਆਂ ਡੇਰਿਆਂ 'ਚ, ਤੇ ਨਾਲੇ ਤੈਨੂੰ ਪਤਾ ਲੱਗ ਜੂ ਦੁੱਧ ਕਿੱਦਾਂ ਲਿਆਈਦਾ। ਘਰ ਵਾਂਗੂ ਐ ਨਿੱਗਰ ਦੁੱਧ ਲੈ ਕੇ ਰਾਏ ਪੈਣੀ ਆ। ਮਗਰੋਂ ਤੋੜੀ ਉਹਦਾ ਨਾਂ ਲਾਤਾ, ਉਹਨੇ ਮੈਨੂੰ ਘਲਾਇਆ ਜ਼ਬਰਦਸਤੀ। ਤੇ ਜੇ ਤੈਨੂੰ ਪਹਿਲਾਂ ਪਤਾ ਤੇ ਐਵੇਂ ਤੁਰੀ ਫਿਰਦੀ ਆ। ਹੂੰ।
ਆਹੋ ਆਈ।
ਆਹੋ, ਉਹ ਆਈ ਕੇਸਰ ਸਿਰ 'ਚ।
ਤੂੰ ਕੀ ਆਂਦੀ?
ਅਗਲੇ ਨੇ ਸਿੱਧਾ ਜਵਾਬ ਦੇ ਦਿੱਤਾ।
ਇਦਾਂ ਨਹੀਂ ਹੁੰਦਾ ਵੀ ਜਵਾਬ ਦਿੱਤਾ ਹੋਵੇ।
ਹਾਂ, ਜਵਾਬ ਦੇ ਦਿੱਤਾ ਅਗਲੀ ਨੇ, ਤੇ ਤਾਂ ਹੀ ਮੈਂ ਕਿਹਾ ਵੀ ਜਵਾਬ ਦਿੱਤਾ ਉਹਨੇ। ਮੈਂ ਪਹਿਲਾਂ ਹੀ ਕਹਿੰਦੀ ਸੀ ਉਹਨੇ ਜਵਾਬ ਦੇਣਾ।
ਮੈਂ ਕੀ ਕਹਿੰਦੀ ਉਹ?
ਕਹਿੰਦੀ ਅਸੀਂ ਡੇਅਰੀ ਪਾਈ ਦਾ ਤਿੰਨ ਕਿੱਲੋ ਦੁੱਧ ਤੇ ਅਸੀਂ ਫੀਡ ਲਿਆਈ ਦੀ, ਉੱਥੋਂ ਘਟਾ ਨਹੀਂ ਸਕਦੇ।
ਇਦਾਂ ਨਹੀਂ ਕਹਿ ਸਕਦੀ ਮੈਨੂੰ ਲੱਗਦਾ ਉਹ।
ਤੁਹਾਨੂੰ ਲੱਗਦਾ ਵੀ ਨਹੀਂ ਕਹਿ ਸਕਦੀ, ਪਰ ਉਹ ਕਹਿੰਦੀ ਆ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਮੈਨੂੰ ਪਹਿਲਾਂ ਹੀ ਪਤਾ ਸੀਗਾ। ਮੈਂ ਕਹਿੰਦੀ ਤੈਨੂੰ ਪਹਿਲਾਂ ਪਤਾ ਸੀ, ਤੂੰ ਆਈ ਕਿਉਂ ਲੈਣ, ਮੰਗਣ ਕਿਉਂ ਆਈ?
ਆ ਤੇ ਗੱਲਾਂ ਤੇ ਫਿਰ ਲੜ ਗੱਲ ਤੇ ਫਿਰ ਤੂੰ ਆਪੇ ਛੇੜ ਲਈ ਵੀ ਮੈਨੂੰ ਪਹਿਲਾਂ ਹੀ ਪਤਾ ਸੀ।
ਤੇ ਜਦੋਂ ਉਹਨੇ ਮੈਨੂੰ ਜਵਾਬ ਦਿੱਤਾ, ਫਿਰ ਮੈਂ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਫਿਰ ਇਹਨਾਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਫਿਰ ਤੂੰ ਆਈ ਕੀ ਕਰਨ?
ਆ ਤੇ ਫੇਰ ਅਗਲੀ ਨੇ ਕਹਿਣਾ ਸੀ।
ਤੇ ਮੈਂ ਵੀ ਉਹਨੂੰ ਇਹੀ ਕਿਹਾ ਨਾ ਵੀ ਪੈਸੇ ਦੇਣੇ ਤੇ ਚੀਜ਼ ਲੈਣੀ ਸੀ, ਅਸੀਂ ਕਿਹੜਾ ਮੁਫਤ ਲੈਣ ਗਏ ਸੀਗੇ।
ਅੱਛਾ, ਪੈਸਿਆਂ ਦਾ ਵੀ ਸੁਣਾ ਤੂੰ ਵੀ ਪੈਸੇ ਪੈਸੇ ਲੈ।
ਹਰ ਗੱਲ 'ਚ ਮੈਂ ਹੀ ਗਲਤ ਹੁੰਨੀ ਆ, ਹੋਰ ਨਹੀਂ ਕੋਈ ਗਲਤ ਹੁੰਦਾ, ਮੈਂ ਹੀ ਗਲਤ ਹੁੰਨੀ ਆ।
ਇਹ
ਜੇ ਅਗਲਾ ਮੈਨੂੰ ਗੱਲਾਂ ਕਰੀ ਜਾਵੇ ਤੇ ਮੈਂ ਏਦਾਂ ਝੋਲੀ 'ਚ ਪਵਾ ਕੇ ਤੇ ਲੈ ਆਇਆ ਕਰਾਂ।
ਤੂੰ ਇਹਦਾ ਮਤਲਬ ਨਹੀਂ, ਤੂੰ ਝੋਲੀ ਐ ਖੋਲ ਇਹਦਾ ਖੋਲਾ ਹੀ ਨਾ ਜਿ- ਜਿੰਨੀਆਂ ਉਹਨੇ ਕੀਤੀਆਂ ਗਾੜੀ ਉਹਨੀਆਂ।
ਆਹੋ, ਤੇ ਜਦੋਂ ਉਹਨੇ ਕੀਤੀਆਂ ਤੇ ਮੈਂ ਨਹੀਂ ਕਰਨੀਆਂ?
ਇਹਦਾ ਮਤਲਬ ਦੁੱਧ ਲੈਣ ਥੋੜੀ ਗਈ, ਤੂੰ ਤਾਂ ਲੜਾਈ ਕਰਨ ਗਈ।
ਪਹਿਲਾਂ ਤੇ ਉਹਨੂੰ ਮੈਂ ਪਿਆਰ ਨਾਲ ਹੀ ਪੁੱਛਿਆ ਸੀ ਨਾ।
ਕਿੱਦਾਂ ਪੁੱਛਿਆ?
ਉਹਨੂੰ ਹੀ ਪੁੱਛ ਲਓ ਕਿੱਦਾਂ ਪੁੱਛਿਆ ਸੀਗਾ। ਆਹ ਵੀ ਉਹ- ਉਹਦੀ ਗੱਲ ਦਾ ਸੱਚ ਹੋਣਾ, ਮੇਰੀ ਗੱਲ ਦਾ ਤੇ ਸੱਚ ਹੋਣਾ ਹੀ ਨਹੀਂ।
ਤਾਂ ਪੁੱਛਿਆ
ਮੈਂ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਨਾ ਉਧਰ ਭੇਜੋ, ਨਾ ਭੇਜੋ, ਪਰ ਜ਼ਰੂਰੀ ਨਹੀਂ ਉੱਥੋਂ ਪੁੱਛ, ਉੱਧਰੋਂ ਪੁੱਛ। ਤੁਹਾਨੂੰ ਪਤਾ ਨਹੀਂ ਕਿੰਨਾ ਕੁ ਵਿਸ਼ਵਾਸ ਆ, ਪਰ ਮੈਨੂੰ ਹੈ ਨਹੀਂ ਉਹਨਾਂ ਤੇ ਵਿਸ਼ਵਾਸ।
ਹੋ ਸਕਦਾ ਵੀ ਦੁੱਧ ਘੱਟ ਹੋਊਗਾ ਉਹਨਾਂ ਦੇ, ਤਦ ਕਰਕੇ ਜਵਾਬ ਦਿੱਤਾ ਹੋਊ।
ਆਹੋ, ਉਹਨਾਂ ਨੂੰ ਮਾੜੇ ਥੋੜੀ ਜਾਣਾ ਆਪਾਂ। ਤੇ ਜਦ ਤਾਂ ਹੀ ਮੈਂ ਕਿਹਾ ਸੀਗਾ ਵੀ ਉਧਰੋਂ ਦੂਜੇ ਘਰੋਂ ਪੁੱਛ ਲੈਂਦੇ ਆ।
ਤੇ ਦੂਜੇ ਕੋਲ ਮੈਂ ਤਾਂ ਤੈਨੂੰ ਇਹ ਕਿਹਾ ਵੀ ਚਲ ਆਪਣਾ ਘਰ ਵਾ, ਦੁੱਧ ਵਧੀਆ ਮਿਲ ਜੂ, ਫਿਰ ਨਹੀਂ ਹੋਊਗਾ।
ਤੇ ਜੇ ਨਹੀਂ ਉਹ ਚਾਹੁੰਦੀ ਤਾਂ ਉਹਨੇ ਦੇ ਉਹ ਦੇ ਹੀ ਸਕਦੀ ਸੀ ਵੀ ਚੱਲ ਮੁੰਡੇ ਨੇ ਆਉਣਾ ਵਾ ਤੇ ਚੱਲ ਪੀ ਲੂਗਾ। ਜ਼ਰੂਰੀ ਤਾਂ ਨਹੀਂ ਡੇ- ਡੇਅਰੀ ਤਿੰਨ ਕਿੱਲੋ ਦੇਣਾ ਸੀਗਾ, ਦੋ ਕਿੱਲੋ ਵੀ ਦਿੱਤਾ ਜਾ ਸਕਦਾ ਸੀ। ਡੇਅਰੀ ਵਾਲੇ ਵਾਪਸ ਤਾਂ ਨਹੀਂ ਮੋੜ ਜਾਂਦੇ ਵੀ ਦੋ ਕਿੱਲੋ ਆ ਤੇ ਵਾਪਸ ਚੱਲ ਜਾਓ।
ਆ ਜੇ ਉਹਨਾਂ ਫਿਰ ਫੀਡ ਫੂਡ ਦੇ ਪੈਸੇ ਚੁੱਕਿਆ ਤਾਂ ਫਿਰ ਉਹਨੂੰ ਦੇਣਾ ਬਣਦਾ ਨਾ।
ਦਸ ਦਿਨ ਵਾਸਤੇ ਹੀ ਲੈਣਾ ਸੀ ਨਾ। ਤੇ ਅਸੀਂ ਕਿਹੜਾ ਪੈਸੇ ਨਹੀਂ ਸੀ ਦੇਣੇ ਉਹਨਾਂ ਨੂੰ? ਜਾਂ ਤਾਂ ਹੋਏ ਵੀ ਪਹਿਲਾਂ ਦੁੱਧ ਲਈਦਾ ਤੇ ਪੈਸੇ ਨਹੀਂ ਦੇਈਦੇ, ਦੇਈਦੇ ਹੀ ਆ ਨਾ।
ਸਾਡੇ ਕੋਲ ਨਾ ਪੈਸੇ ਫਿਰ ਪਤਾ ਤਾਂ ਨਹੀਂ ਲੈਣੇ ਹੋਣੇ, ਤਦ ਕਰਕੇ ਹੀ ਆ।
ਅਜੇ ਜੇ ਅੱਗੇ ਦੁੱਧ ਦੇ ਪੈਸੇ ਲੈ ਲੈਂਦੇ ਤੇ ਇਹ ਵੀ ਪੈਸੇ ਦੇਣ ਲਈ ਦੇਣੇ ਹੀ ਉਹਨਾਂ ਨੂੰ, ਜੇ ਦਸ ਦਿਨ ਵੱਧ ਲੈਣਾ ਸੀ ਤੇ।
ਤੂੰ ਇਹ ਕੋਈ ਪੁੱਠੀ ਸਿੱਧੀ ਗੱਲ ਕੀਤੀ ਤਦ ਜਵਾਬ ਦਿੱਤਾ ਹੋਣਾ, ਉਦਾਂ ਉਹਨੇ ਕਿੱਥੋਂ ਦੇਣਾ
ਤਾਂ ਮੈਂ ਹੀ ਗਲਤ ਲੱਗਦੀ, ਛੱਡੋ ਪਰਾਂ।
ਲੈ ਇਹ ਗਈ ਲੜਾਈ ਕਰਨੀ, ਉਹ ਦੁੱਧ ਮੰਗਣ ਨਹੀਂ ਗਈ। ਜੇ ਪਿਆਰ ਨਾਲ ਦੁੱਧ ਮੰਗਦੇ ਅਗਰ ਨਾ ਕਰਨੀ, ਇਹ ਚਾਰ ਸੁਣਾਉਣ ਡੈ ਵੀ ਹੋਣੀ ਤੇ ਅਗਲੀ ਨੇ ਵੀ ਕਹਿ ਤਾ ਹੋਣਾ ਭਰੀ ਪੀਤੀ ਨੇ।
ਆਹੋ, ਜਦੋਂ ਇਹਨੇ ਬੋਲਣਾ ਤਾਂ ਗਾੜੀ ਉਹਨੇ ਬੋਲਣਾ ਹੀ ਆ, ਘੱਟ ਤੇ ਦੋਵੇਂ ਹੈ ਨਹੀਂ।
ਡੈਡੀ ਤੂੰ ਇੱਥੇ ਬੈਠੇ ਆ, ਉੱਥੇ ਏਸੀ ਥੱਲੇ ਬਹਿਣਾ ਹੀ ਬੱਤੀ ਆਉਂਦੀ ਆ।
ਹਾਂ ਪੁੱਤ, ਉਹ ਬੱਤੀ ਤੇ ਆਉਣ ਡਈ ਆ, ਉਹ ਤਾਂ ਮੈਨੂੰ ਵੀ ਪਤਾ ਏਸੀ ਚੱਲਣ ਡਿਆ, ਏਸੀ ਨਾਲੋਂ ਤੇ ਅੱਗ ਜ਼ਿਆਦਾ ਤਪਣ ਡਈ ਉੱਥੇ।
ਹਾਂ ਹਾਂ, ਕਿਉਂ ਕੀ ਆਇਆ ਉੱਥੇ?
ਮੈਂ ਤਾਂ ਇਹਨੂੰ ਆ ਗਿਆ।
ਕੀ ਆਇਆ ਹੁਣ ਉੱਥੇ?
ਮੈਂ ਮਾਂ ਤੇਰੀ ਨੂੰ ਆਖਿਆ ਵੀ ਉਹਦੇ ਦੇ ਦੇ ਕਾਗਜ਼ ਪੱਤਰ ਤੇ ਮੈਂ ਬਣਾ ਲਿਆ ਵਾ ਇਹਦਾ ਪਾਸਪੋਰਟ,
ਹਾਂ ਹਾਂ,
ਤੇ ਉਹ ਮੈਨੂੰ ਕਾਗਜ਼ ਨਹੀਂ ਦੇਣ ਡਈ, ਤੇ ਜਾ ਤੂੰ ਏਦਾਂ ਕਰ ਕਾਗਜ਼ ਲਿਆ ਤੇ ਮੈਂ ਤੇਰਾ ਬਣਾ ਦਾਂ ਪਾਪ।
ਉਹ ਡੈਡੀ ਰਹਿਣ ਦੇ, ਮੈਂ ਕਰਨਾ ਬਾਹਰ ਜਾ ਕੇ ਜੇ।
ਤੂੰ ਜਾਣਾ ਨਹੀਂਗਾ?
ਉਹ ਨਹੀਂ, ਮੰਮੀ ਕਹਿੰਦੀ ਅਜੇ ਰਹਿਣ ਦੇ,
ਪਹਿਲਾਂ ਨੇ ਪੂਛ ਹੀ ਬੜੀ ਚੁੱਕੀ ਸੀ ਤੂੰ,
ਤੇ ਮੰਮੀ ਕਹਿੰਦੀ ਅਜੇ ਰੋਜ਼ ਆ, ਥੋੜਾ ਚਿਰ ਫੇਰ ਜਾਵਾਂਗੇ।
ਤੂੰ ਵੀ ਮੰਮੀ ਪਿੱਛੇ ਲੱਗ ਗਿਆ।
ਮੈਂ ਮੰਮੀ ਮਗਰ ਥੋੜ੍ਹੀ ਨਾ ਲੱਗਾ ਵਾਂ,
ਉਹ ਤਾਂ ਇੱਥੇ ਹੈ ਨਹੀਂ ਉਹ ਕੁਛ ਵੀ।
ਉਹ ਤਾਂ ਮੈਨੂੰ ਵੀ ਪਤਾ।
ਅਸੀਂ ਵੇਖ ਲਾ ਮਿੱਟੀ ਨਾਲ ਮਿੱਟੀ ਹੋਏ ਰਹੇ ਤੇ ਮੈਂ ਕੀ ਬਣਾ ਲਿਆ ਖੇਤੀ ਦੇ ਵਿੱਚੋਂ, ਤੇ ਬਾਹਰ ਅੰਦਰ ਨਿਕਲੇਗਾ ਕੋਈ ਚਾਰ ਪੈਸੇ ਕਮਾ ਲੇਗਾ, ਆਪਣੀ ਰੋਟੀ ਕਮਾਉਣ ਜੋਗਾ ਹੋ ਜਾਏਗਾ ਪੁੱਤ।
ਹਾਂ ਹੂੰ,
ਤੇ ਜਾ ਲਿਆ ਕਾਗਜ਼।
ਚੱਲ ਕੋਈ ਨਹੀਂ, ਵੇਖਣਾ ਜਾ ਕੇ ਕਰਦਾ ਮੰਮੀ ਨਾਲ ਗੱਲ।
ਲੈ ਅਜੇ ਮੰਮੀ ਨਾਲ ਗੱਲ ਕਰਨੀ, ਮੰਮੀ ਨੇ ਤਾਂ ਤੈਨੂੰ ਆਪਣੇ ਪਿੱਛੇ ਲਾ ਲਿਆ, ਤੂੰ ਵੀ ਮੰਮੀ ਨਾਲ ਦਾ ਹੀ ਬਣ ਗਿਆ। ਮੇਰਾ ਮਨ ਸੀ ਵੀ ਚੱਲ ਹੁਣ ਜੇ ਉਹਨੇ ਆਖਿਆ ਮੁੰਡੇ ਨੇ ਪਾਸਪੋਰਟ ਬਣਾਓ ਤੇ ਮੁੰਡੇ ਨੂੰ ਕੱਢੋ ਬਾਹਰ, ਇਹਦੇ ਵੀ ਕੰਨ ਤੇ ਜੂੰ ਨਹੀਂ ਸਰਕੀ। ਮੰਮੀ ਨੇ ਸਲਾਹਕਾਰੀ ਕਰਨੀ, ਮੰਮੀ ਦੇ ਜਾ ਕੇ ਕੰਨਾਂ 'ਚ ਹੋਰ ਪਾਏਗਾ ਵਾਲਾ ਕਈ ਦਾ ਆਂਦਾ ਡੈਡੀ ਕਰੋ ਆਪਣੀਆਂ ਮਨ ਦੀਆਂ ਮਰਜ਼ੀਆਂ ਭਾਊ, ਕੀ ਕਰਨਾ। ਸਾਡਾ ਤੇ ਫਰਜ਼ ਇਹ ਆ ਵੀ ਧੀ ਪੁੱਤ ਨੂੰ ਇਹ ਆ ਵੀ ਕੰਮ ਧੰਦੇ ਲਾਉਣਾ, ਵੀ ਚੱਲ ਕਿਸੇ ਨਾ ਕਿਸੇ ਕੰਮ ਧੰਦੇ ਲੱਗ ਜੇ, ਮਿੱਟੀ ਨਾਲ ਮਿੱਟੀ ਇੱਥੇ ਹੋਇਆ ਰਹਿਣਾ ਇਹਨੇ, ਇੱਥੇ ਪੈੜੀਆਂ 'ਚ ਕੀ ਆ। ਅਸੀਂ ਤੇ ਚਲੋ ਜਿੱਦਾਂ ਦੇ ਮਾੜੇ ਮੋਟੇ ਹੈਗੇ ਕਰਨ ਹੀ ਡਏ ਆ, ਇਹ ਤੇ ਕੰਮ ਹੁੰਦਾ ਹੀ ਰਹਿਣਾ। ਤੇ ਇਹ ਆ ਵੀ ਬਾਹਰੋਂ ਚਾਰ ਪੈਸੇ ਰਲ ਜਾਣਗੇ ਨਾਲ, ਹੋਰ ਮਾੜਾ ਵੀ ਕੀ ਹੋਊਗਾ। ਪਰ ਉਹਨੇ ਵੀ ਕਿੱਥੇ ਦੰਦਨੇ ਨੂੰ ਮੰਨਣ ਦੇਣਾ, ਕਿਤੇ ਮੁੰਡੇ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਮੰਮੀ, ਡੈਡੀ ਮੇਰੇ ਕੋਲ ਕਾਗਜ਼ ਪੱਤਰ ਲਿਆ ਮੰਗਣਾ ਤਾਂ ਪਾਸਪੋਰਟ ਬਣਾਉਣ ਜਾਣਾ।
ਲੈ ਵੀ ਕਿੱਦਾਂ ਸਮਝਾਵਾਂ ਤੇਰੇ ਡੈਡੀ ਨੂੰ ਮੈਂ, ਕਿਉਂ ਨਹੀਂ ਵਾਰੇ ਆਉਣ ਦਿੰਦਾ ਸਾਨੂੰ ਇਹ, ਕਿਉਂ ਸਾਡੇ ਮਗਰ ਪੈ ਗਿਆ ਮਾਂ ਪੁੱਤਾਂ ਦੇ?
ਹੂੰ, ਆਂਦਾ ਕਾਗਜ਼ ਪੱਤਰ ਲੈ ਗਿਆ, ਪਾਸਪੋਰਟ ਬਣਵਾਉਣ ਜਾਣਾ ਵਾ।
ਕੀ ਆਂਦਾ ਵਾ ਹੁਣ? ਇੱਥੇ ਤਾਂ ਮੇਰੇ ਨਾਲ ਸਿਰ ਖਪਾ ਕੇ ਗਿਆ ਜੇ ਅੰਦਰ ਹੁਣੇ ਬੀਬੀ ਇਹਦੇ ਚਾਚੀ ਛਿੰਦੋ ਦੇ ਹੁੰਦਿਆਂ।
ਅੱਛਾ,
ਆਹੋ,
ਤੇ ਉੱਥੇ ਮੈਨੂੰ ਮੈਨੂੰ ਉਹਨੇ ਭੇਜਿਆ ਸਪੈਸ਼ਲ।
ਤੇ ਤੂੰ ਹੁਣ ਕੀ ਆਖਿਆ ਈ?
ਮੈਂ ਤਾਂ ਕਿਹਾ ਮੈਂ ਮੈਂ ਨਹੀਂ ਬਾਹਰ ਬੂਰ ਜਾਣਾ।
ਮੈਂ ਨਹੀਂ ਜਾਣਾ, ਬਸ ਇੱਕੋ ਹੀ ਗੱਲ ਮੁਕਾ ਤੂੰ ਕਿ ਮੈਂ ਨੀ ਗਾ ਜਾਣਾ।
ਆਹੋ, ਤੇ ਮੈਂ ਉੱਥੋਂ ਉੱਠ ਕੇ ਆ ਗਿਆ ਤਾਂ ਹੁਣ ਮੇਰੇ ਕੋਲ ਕਾਗਜ਼ ਪੱਤਰ ਮੰਗੀ ਜਾਂਦਾ।
ਜਦੋਂ ਤੇਰਾ ਚਾਚਾ ਚੱਲ ਜੂਗਾ ਨਾ ਬਾਹਰ, ਉਹ ਤੋਂ ਮਗਰੋਂ ਹੀ ਆਪਣਾ ਵੇਖਾਂਗੇ ਹਿਸਾਬ ਕਿਤਾਬ, ਉਦੋਂ ਬਣਾਵਾਂਗੇ, ਬਾਹਰ ਵੀ ਜਾਵਾਂਗੇ, ਸਾਰੇ ਕੰਮ ਹੀ ਕਰਨੇ ਆ।
ਹਾਂ ਠੀਕ ਹੈ। ਹੂੰ
ਸਿਰਫ ਇਹਨਾਂ ਦੀ ਅੱਖੀਂ ਘੱਟਾ ਪਾਉਣਾ ਵਾ ਵੀ ਆਪਾਂ ਜਾਣਾ ਹੀ ਨਹੀਂਗਾ।
ਠੀਕ ਹੈ।
ਠੀਕ ਵਾ ਨਾ? ਤੈਨੂੰ ਪਤਾ ਲੱਗਣ ਡਿਆ ਨਾ ਸਾਰਾ ਕੁਝ ਵੀ ਕੀ ਵਿੱਚੇ ਵਿੱਚ ਹੋਣ ਡਿਆ ਵਾ।
ਹਾਂ
ਅਜੇ ਮੈਂ ਤੈਨੂੰ ਸਾਰੀਆਂ ਗੱਲਾਂ ਦੱਸਦੀ ਨੀ ਗੀ ਪੁੱਤ, ਮੈਂ ਨਹੀਂ ਆ ਵੀ ਅਸੀਂ ਸਾਡਾ ਤਾਂ ਸਰ ਗਿਆ ਵਾ, ਜਿੱਦਾਂ ਲੰਘਣ ਡਈ ਲੰਘਾਉਣ ਡਏ ਆਪਾਂ, ਤੇ ਮੇਰਾ ਪੁੱਤ ਨਾ ਟੈਨਸ਼ਨ ਲਵੇ ਕਿਸੇ ਗੱਲ ਦੀ, ਚੰਗਾ?
ਹੂੰ ਠੀਕ ਹੈ।
ਤੂੰ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਜੋ ਮਰਜ਼ੀ ਤੇਰਾ ਡੈਡੀ ਚਾਚੇ ਨਾਲ ਕਰਦਾ ਜਾਂ ਮੈਂ ਤੇਰੀ ਚਾਚੀ ਨਾਲ ਗੱਲ ਕਰਦੀ ਆ ਨਾ, ਤੂੰ ਨਹੀਂ ਅਸਰ ਕਰਨਾ ਕਿਸੇ ਗੱਲ ਦਾ ਵੀ।
ਠੀਕ
ਤੂੰ ਆਪਣੇ ਘਰ 'ਚ ਸਾਡੇ ਲਾਗੇ ਜੇ ਬਾਹਰੋਂ ਕੋਈ ਗੱਲ ਸੁਣਨੀ ਆ ਨਾ, ਉਹ ਸਾਨੂੰ ਜ਼ਰੂਰ ਦੱਸਣੀ ਆਣ ਕੇ ਕਿ ਫਲਾਣੇ ਬੰਦੇ ਨੇ ਮੈਨੂੰ ਏਦਾਂ ਆਖਿਆ ਵਾ। ਤੇ ਟੈਨਸ਼ਨ ਨਹੀਂ ਤੂੰ ਲੈਣੀ ਕਿਸੇ ਗੱਲ ਦੀ, ਜਿੰਨਾ ਚਿਰ ਤੱਕ ਮੈਂ ਜੀਣੀ ਆ ਨਾ, ਮੇਰੇ ਸਿਰ ਤੇ ਐਸ਼ਾਂ ਕਰ ਐਸ਼ਾਂ, ਠੀਕ ਆ?
ਆ ਠੀਕ, ਮੈਂ ਲੱਗਾ ਸੌਣ ਫਿਰ।
ਤੂੰ ਸਮਝਾ ਤੇ ਪਾਸਪੋਰਟ ਨਹੀਂ ਬਣਾਉਣਾ ਅਜੇ, ਕੱਲ ਮੁੱਕੀ।
ਠੀਕ।
ਹੱਦ ਹੋ ਗਈ ਆ ਬੰਦੇ ਵਾਲੀ, ਇਹਨੂੰ ਆਪਣੇ ਟੱਬਰ ਤੇ ਯਕੀਨ ਨਹੀਂ ਹੈਗਾ ਵੀ ਜੇ ਤੂੰ ਮੇਰੇ ਨਾਲ ਗੱਲ ਕਰ ਗਿਆ ਤਾਂ ਮਾਸਾ ਜਿੰਨੇ ਨਿਆਣੇ ਨੂੰ ਤੂੰ ਕੀ ਆਖਣ ਡਿਆ ਵਾ। ਜੇ ਹੁਣ ਜਾ ਕੇ ਫੇਰ ਮੈਂ ਇਹਦੇ ਦਿਵਾਲੇ ਹੋਵਾਂ, ਇਹਨੇ ਆਖਣਾ ਮੇਰੇ ਆਣ ਕੇ ਫੇਰ ਲੜਾਈ ਕਰਦੀ ਮੇਰੇ ਨਾਲ, ਮੈਨੂੰ ਬਾਹਰ ਵੀ ਨਹੀਂ ਜੀਣ ਦਿੰਦੀ, ਮੈਨੂੰ ਘਰ ਵੀ ਨਹੀਂ ਜੀਣ ਦਿੰਦੀ। ਇਹਦੋਂ ਬਿਹਤਰ ਬਾਬਾ ਉੱਥੇ ਸ਼ਾਮਾਂ ਤੱਕ ਸੁੱਤਾ ਰਵੇ, ਹਵਾ ਲੈਂਦਾ ਰਵੇ।
ਹਾਂ, ਕਿੱਦਾਂ ਭਲਵਾਨ?
ਇੱਧਰ ਬੈਠੇ ਹੀ ਹੋ?
ਆਹੋ।
ਮੈਂ ਵੇਖਣ ਡਿਆ ਸੀ ਬਾਹਰ।
ਆਹੋ, ਮੈਂ ਚੱਲਿਆ ਸੀ ਮਾੜਾ ਜਿਹਾ ਅੰਮ੍ਰਿਤਸਰ ਨੂੰ।
ਤੇ ਕਦੋਂ ਤਿਆਰੀ ਹੋਈ ਆ ਬਾਹਰ ਦੀ?
ਬਾਹਰ ਯਾਰ ਟਿਕਟ ਹੀ ਨਹੀਂ ਹੋਣ ਡਈ, ਨਾਲੇ ਇੱਕ ਤੇ ਹੁਣ ਕੱਲ੍ਹ ਦਾ ਜਿਹੜਾ ਜਹਾਜ਼ ਕ੍ਰੈਸ਼ ਜਿਹਾ ਹੋ ਗਿਆ ਤੇ ਉਹ ਆਹ ਪਤਾ ਨਹੀਂ ਕੀ ਬਣਿਆ ਉਹ।
ਆਹੋ, ਪਤਾ ਨਹੀਂ ਕੀ ਖ- ਖਰਾਬੀ ਪਈ ਜਹਾਜ਼ 'ਚ।
ਆਹੋ, ਬੜਾ ਨੁਕਸਾਨ ਹੋਇਆ ਉਹਦੇ।
ਵਾਹਵਾ ਹੀ ਨੁਕਸਾਨ ਹੋਇਆ, ਇੱਕ ਪਰਿਵਾਰ ਹੀ ਮਰ ਗਿਆ ਪੂਰਾ।
ਆਹ, ਬੜੇ ਕੇ ਘਰਾਂ ਦੇ ਘਰ ਤਬਾਹ ਹੋ ਗਿਆ ਤੇ ਤੇ ਪਰ ਇੱਕ ਬੰਦਾ ਬਚਿਆ ਵੀ, ਉਹ ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ ਸੀ।
ਹੂੰ। ਉਹ ਗੱਲ ਹੈ ਕਿ ਜਿਹਨੂੰ ਰੱਖਣ ਵਾਲਾ ਰੱਬ ਰੱਖ ਲੈਂਦਾ ਵਾ ਕਿ ਜਿਹਦੀ ਵਧੀਆ ਏ।
ਹੂੰ, ਬਿਲਕੁਲ ਬਿਲਕੁਲ।
ਹੂੰ, ਤੇ ਟਿਕਟ ਹੋ ਗਈ ਇਹਦਾ ਕਿ ਨਹੀਂ ਜੇ?
ਟਿਕਟ ਦਿੱਤੀ ਕਰਨ, ਟਿਕਟਾਂ ਮਹਿੰਗੀਆਂ ਬੜੀਆਂ ਜੇ, ਹੁਣ ਨਹੀਂ ਡਈ ਯਾਰ। ਮੈਂ ਕਿਹਾ ਸਸਤੀ ਹੋਵੇ ਤੇ ਫੇਰ ਚੱਲ ਜਾਂਗੇ। ਸਸਤੀ ਤਾਂ ਏਅਰ ਇੰਡੀਆ ਦੀ ਹੁੰਦੀ ਉਹ, ਇਹ ਤਾਂ ਡਰ ਡਰ ਹੀ ਆਉਂਦਾ ਹੀ ਉਹਦੀ, ਇਹਦੀ ਕਰਾਉਣੀ ਨਹੀਂ ਏਅਰ ਇੰਡੀਆ ਦੀ।
ਹੂੰ। ਹਾਂ,
ਇਹ ਤਾਂ ਮੌਤ ਦਾ ਖੂਹ ਹੀ ਆ ਤੇ।
ਨਹੀਂ, ਉਹ ਤੇ ਕਰਮਾਂ ਦੀਆਂ ਗੱਲਾਂ ਵਾ ਕਿ ਜੋ ਹੋਣਾ।
ਹਾਂ, ਹੋਰ ਮਾਤਾ ਦਾ ਕੀ ਹਾਲ ਆ?
ਬਸ ਵਧੀਆ। ਆਹ ਮਾਤਾ ਗਈ ਸੀ ਇੱਧਰੋਂ, ਦੱਸਣ ਡਈ ਕਿ ਉਹਦੇ ਦਾ ਬਣਾਉਣ ਡੇ ਪ੍ਰੋਗਰਾਮ ਤੁਸੀਂ ਬਾਹਰ ਦਾ।
ਹੂੰ। ਆਹੋ, ਉਹਦੇ ਤਾਂ ਮੈਂ ਤੇ ਕਿਹਾ ਤਾਂ ਹੈਗਾ ਪਿਓ ਨੂੰ ਪਾਸਪੋਰਟ ਬਣਾਇਆ ਤਾਂ ਇਹਨੂੰ ਲੈ ਹੀ ਜਾਵਾਂ ਮੈਂ।
ਹੂੰ ਹੂੰ। ਠੀਕ ਆ, ਚੱਲ ਚੰਗਾ ਮੁੰਡਾ, ਮੁੰਡਾ ਨੇਕ ਆ, ਕੰਮ ਕਰਨ ਵਾਲਾ ਵਾ।
ਉਹ ਆਹੋ, ਮੈਂ ਕਿਹਾ ਚੱਲ ਇਹ ਵੀ ਗਰੀਬੀ ਚੱਕੀ ਜਾਏ ਇਹਨਾਂ ਦੀ ਵੀ।
ਆਹੋ, ਕਈ ਤੇ ਮੁੰਡੇ ਬਹਾਨਾ ਬਹੂਨਾ ਲਾ ਕੇ ਬਾਹਰੋਂ ਆ ਜਾਂਦੇ ਆ ਨਾ, ਸਾਡੇ ਕੋਲ ਕੰਮ ਨਹੀਂ ਹੁੰਦਾ ਇਹਨੇ, ਪਰ ਇਹਨੇ ਕੰਮ ਕਰ ਲੈਣਾ ਸੀ।
ਹੂੰ। ਨਹੀਂ, ਉੱਥੇ ਆਪਣੇ ਵਾਲੀ ਕੰਪਨੀ 'ਚ ਖੜਾਂਗਾ ਇਹਨੂੰ।
ਹੂੰ ਹੂੰ।
ਆਹ, ਕੰਪਨੀ ਚੰਗੀ ਆ ਆਪਣੀ।
ਚੰਗੀ ਕੰਪਨੀ। ਹੂੰ।
ਆਹ।
ਤਨਖਾਹ ਤਨਖੂਹ ਚੰਗੀ ਦਿੰਦੀ ਹੈ?
ਆਹੋ, ਵਧੀਆ ਵਧੀਆ ਤਨਖਾਹ।
ਚੱਲ ਵਧੀਆ ਫਿਰ, ਮੁੰਡੇ ਦਾ ਸੂਤਰ ਆ ਜੂਗਾ ਕਿ ਕਰਜ਼ਾ ਕੁਰਜ਼ਾ ਲੱਥ ਜੂ ਮੁੰਡੇ ਦਾ।
ਆਹ। ਆਹ ਵੇਖੋ ਹੁਣ ਪਾਸ ਪਾਸਪੋਰਟ ਕਦੋਂ ਬਣਾਉਂਦੇ ਆ ਇਹ।
ਆਹ, ਬਣ ਜਾਣਾ, ਛੇਤੀ ਬਣ ਜਾਂਦਾ ਹੁਣ ਤੇ।
ਹੂੰ।
ਆਹ ਤੇ ਭਰਾ ਹੀ ਭਰਾ ਦਾ ਸੋਚਦਾ ਹੁੰਦਾ, ਜਨਾਨੀਆਂ ਏਦਾਂ ਲੜਦੀ ਰਹਿੰਦੀਆਂ ਹੁੰਦੀਆਂ।
ਉਹ ਜਨਾਨੀ ਤੈਨੂੰ ਪਤਾ ਵਾ ਦੋਵਾਂ ਦੀਆਂ।
ਹੂੰ।
ਆਹ, ਜਾਂ ਭਾਬੀ ਵੀ ਕਹ ਘੱਟ ਵਾ ਨਾ ਗੋਪੀ ਘੱਟ ਆ, ਨਾ ਭਾਬੀ ਘੱਟ ਆ, ਦੋਵੇਂ ਜਾਣੀਆਂ।
ਉਹ ਇਹਨਾਂ ਦਾ ਚੱਲਦਾ ਰਹਿੰਦਾ ਹੁੰਦਾ, ਪਰ ਤੁਸੀਂ ਦੋਵੇਂ ਭਰਾ ਹੀ ਹੋ।
ਨਹੀਂ, ਸਾਡਾ ਤਾਂ ਆਪਸ 'ਚ ਹੈਗਾ ਜੀ ਬੜਾ ਵਧੀਆ।
ਆਹੋ, ਇੱਕੋ ਕੁੱਖੋਂ ਜਾਏ ਤੁਸੀਂ।
ਹੂੰ। ਬਿਲਕੁਲ ਬਿਲਕੁਲ।
ਹੂੰ, ਕਦੇ ਵੱਖ ਹੁੰਦੇ ਨਵਾਂ ਨਾ ਮਾਸ ਵੀ।
ਨਾ, ਕਦੀ ਵੀ ਨਹੀਂ।
ਹੂੰ, ਭੱਜੀਆਂ ਬਾਹਾਂ ਗੱਲ ਨੂੰ ਵੀ ਆਉਂਦੀਆਂ ਹੁੰਦੀਆਂ।
ਆਹ ਬਿਲਕੁਲ ਬਿਲਕੁਲ।
ਹੂੰ, ਔਖੇ ਸੌਖੇ ਵੇਲੇ ਉਹਨੇ ਹੀ ਕੰਮ ਆਉਣਾ।
ਇਹ ਜੀ ਬਸ
ਭਾਬੀ ਤਾਂ ਐਵੇਂ ਲੜਦੀ ਰਹੀ, ਤੂੰ ਜਿੱਦਾਂ ਬਾਹਰ ਰਹਿਣਾ ਵਾ, ਮੁੜ ਕੇ ਵੀਰ ਨਹੀਂ ਕੰਮ ਆਉਣਾ ਇੱਥੇ।
ਗੱਲ ਤਾਂ ਸਮਝਦੀ ਆ ਨਾ, ਸਮਝਿਆ ਨਹੀਂ।
ਨਾ।
ਜੇ ਸਮਝੇ ਤਾਂ ਸਭ ਕੁਝ ਹੋਏ।
ਆਹੋ, ਜਦੋਂ ਕੋਈ ਅਬੀ ਨਬੀ ਕੋਈ ਬਣ ਗਈ, ਭੱਜੇ ਨਹੀਂ ਆਉਣਾ ਬਾਹਰੋਂ ਥੋੜਾ ਕਿਹਨੇ ਆਉਣਾ ਬਾਹਰੋਂ, ਲੋਕੀ ਤਮਾਸ਼ਾ ਵੇਂਹਦੇ ਆ।
ਇਹਨਾਂ ਇਹਨਾਂ ਬਿਲਕੁਲ। ਵਹਿੰਦੇ ਵਹਿੰਦੇ।
ਹੂੰ।
ਆਹੋ, ਚਲੋ ਬਥੇਰਾ ਸਮਝਾਈਦਾ ਬਸ ਐਂ ਚਲੋ ਹੋਈ ਜਾਏ ਕੰਮ।
ਨਹੀਂ ਨਹੀਂ, ਤਗੜਾ ਹੋਏ ਕਰੇਗਾ ਮੁੰਡੇ ਦਾ ਕੰਮ, ਨਾਲੇ ਉਹਨਾਂ ਦੀ ਵੀ ਯੂਜ਼ ਸੁਧਰ ਜੂਗੀ।
ਹੂੰ। ਹਾਂ, ਹੋਰ ਤੂੰ ਸੁਣਾ?
ਬਸ ਵਧੀਆ ਵਧੀਆ।
ਠੀਕ ਠਾਕ?
ਨਾ ਵਧੀਆ, ਮੈਂ ਤਾਂ ਇਹੋ ਪੁੱਛਣ ਆਇਆ ਸੀ ਕਿ ਮੈਂ ਕਿਹਾ ਚੱਲੇ ਹੋਣੇ ਕਿਤੇ।
ਨਹੀਂ ਨਹੀਂ, ਮੈਂ ਚੱਲਿਆ ਅੰਮ੍ਰਿਤਸਰ ਨੂੰ ਚੱਲਿਆ।
ਠੀਕ ਆ।
ਆਹੋ, ਮੈਂ ਚੱਲਾਂ ਅੰਮ੍ਰਿਤਸਰ।
ਚੱਲ ਠੀਕ ਆ ਫਿਰ, ਹੋਇਆ ਤੂੰ, ਗਰਮੀ ਬੜੀ ਹੈ, ਟਾਈਮ ਨਾਲ ਤੇ ਮੈਂ ਫਿਰ ਬਾਅਦ ਚ ਆ ਜਾਊਂਗਾ।
ਆ ਚੱਲ ਚਾਹ ਨੀ ਪੀਣੀ?
ਨਹੀਂ, ਬਸ ਬਸ।
ਹਾਂ, ਚੱਲ ਮਿਲਦਾ ਫਿਰ ਮੈਂ ਆ ਗਿਆ ਤੈਨੂੰ ਸ਼ਾਮਾਂ ਨੂੰ।
ਹਾਂ ਠੀਕ, ਬਣਾ ਦੋ ਮੁੰਡੇ ਦਾ ਕੰਮ ਤਗੜਾ ਹੋ ਗਿਆ।
ਨਹੀਂ ਨਹੀਂ, ਲੱਗਾ ਬਣਾ ਦੇਣਾ ਮੈਂ ਛੇਤੀ।
ਲੈ ਜੋਧਾ ਆ ਗਿਆ ਈ, ਇਹਨੇ ਮੈਨੂੰ ਪੁੱਛਣਾ ਪਾਸਪੋਰਟ ਬਣ ਗਿਆ, ਇਹਨੇ ਹੁਣ ਕੀ ਦਊਂਗਾ ਜਵਾਬ। ਮੁੜੀ ਜਾਣਾ, ਜਦੋਂ ਲੰਘ ਜੂਗਾ ਉਦੋਂ ਚੱਲ ਜੂਗਾ ਮੈਂ।
ਹੈ ਵੀਰ ਜਾਣ ਡਿਆ ਵੀਰ।
ਆ ਕਿੱਧਰੋਂ ਆਇਆ, ਕੀ ਹਾਲ ਆ?
ਉਹ ਮੈਂ ਆ ਬਿਠਾ ਨੂੰ ਗਿਆ ਸੀ, ਬਿਠਾ ਨੂੰ ਗਿਆ ਸੀ।
ਹੈਂ? ਅੱਛਾ, ਉਹ ਮੈਂ ਵੀ ਚੱਲਿਆ ਸੀ ਤਾਂ ਮੈਨੂੰ ਉਹ ਭੁੱਲ ਗਿਆ, ਰਹਿ ਗਿਆ ਸਮਾਨ ਹੀ ਕਿਸੇ ਨੂੰ ਫੜਾਉਣਾ।
ਆਹ ਹੋਰ ਠੀਕ ਠਾਕ? ਆਹੋ ਮੈਂ ਵੀ ਮੈਂ ਵੀ ਵੇਖਿਆ, ਪੁੱਛਿਆ ਪਤਾ ਨਹੀਂ ਕਿਉਂ।
ਉਹ ਸਮਾਨ ਉੱਥੇ ਫੜਾਉਣਾ ਕਿਸੇ ਨੂੰ, ਉਹਨੂੰ ਦੂਜੇ ਨੂੰ, ਨਾਜਰ ਸੋਹ ਨੂੰ, ਉਹ ਰਹਿ ਗਿਆ ਲਿਫਾਫਾ ਘਰੇ ਹੀ
ਅੱਛਾ, ਤੇ ਉਹ ਦਿੱਤਾ ਉਹਦਾ ਪਾਸਪੋਰਟ ਪਾਣੇ?
ਉਹਦਾ। ਆਹੋ ਡਏ ਆ ਮਤਲਬ ਕੇ ਦੇ ਹੀ ਦਿੱਤਾ, ਸਮਝ ਲਾ ਕੇ ਦਿੱਤਾ ਹੀ ਆ।
ਨਹੀਂ ਨਹੀਂ, ਦਓ ਬਣਾਓ ਛੇਤੀ ਫਿਰ ਉਹਦਾ ਹੈ।
ਆ ਦਿੱਤਾ, ਦਿੱਤੇ ਕਾਗਜ਼ ਪੱਤਰ।
ਮੈਂ ਕੀਤੀ ਆ ਬਾਹਰ ਗੱਲ ਉੱਥੇ ਕੰਪਨੀ ਵਾਲਿਆਂ ਨਾਲ।
ਅੱਛਾ, ਤੇ ਬਣ ਜੂ ਗੱਲ ਛੇਤੀ?
ਆਹੋ, ਤੇ ਬਣ ਜੂ ਬਣ ਜੂ ਮੇਰੇ ਨਾਲ ਹੀ ਕਿ ਮੈਂ ਕਿਹਾ।
ਅੱਛਾ ਅੱਛਾ,
ਆਹੋ, ਜਦੋਂ ਮੈਂ ਚੱਲ ਕੇ ਜਾ ਕੇ ਮੈਂ ਟ- ਭੇਜ ਦੇਣਾ ਵੀਜ਼ਾ ਇਹਦਾ।
ਤੂੰ ਆਪਣਾ ਦੱਸਿਆ ਨਹੀਂ ਕਦੋਂ ਨੂੰ ਜਾਣਾ ਜੇ?
ਉਹ ਮੈਂ ਥੋੜਾ ਜਿਹਾ ਅਜੇ ਟਿਕਟਾਂ ਤੁਹਾਨੂੰ ਦੱਸਿਆ ਹੈਗਾ, ਟਿਕਟਾਂ ਟੁਕਟਾਂ ਮਹਿੰਗੀਆਂ ਮਹਿੰਗੀਆਂ ਮੈਂ ਕਿਹਾ ਜਦੋਂ ਸਸਤੀਆਂ ਫਿਰ ਜਾਂਦੇ ਆ।
ਅੱਛਾ, ਮਹਿੰਗੀਆਂ ਵਾ? ਉਹ ਬਾਕੀ ਤੁਸੀਂ ਜਾਣ ਵਾਲੇ ਆ, ਤੁਹਾਨੂੰ ਪਤਾ ਵਾ ਵੀ ਕਿੰਨੀਆਂ ਮਹਿੰਗੀਆਂ ਵਾ ਕਿ ਸਸਤੀਆਂ। ਹੁਣ ਸਾਨੂੰ ਕੀ ਪਤਾ, ਅਸੀਂ ਕਦੀ ਗਏ ਨਹੀਂ। ਅਸੀਂ ਤਾਂ ਸਾਈਕਲਾਂ ਵਾਲਿਆਂ ਨੂੰ ਕੀ ਪਤਾ ਜਹਾਜ਼ ਦੀ ਟਿਕਟ ਕਿੰਨੀ ਮਹਿੰਗੀ ਆ ਕਿ ਸਸਤੀ ਆ।
ਆਹ ਆਹੋ, ਇਹ ਤਾਂ ਹੈਗਾ ਹੀ ਆ।
ਹੈਂ,
ਤੇ ਬਣਾਓ ਫਿਰ ਛੇਤੀ ਪਾਸਪੋਰਟ ਦਾ ਹੈ।
ਕੋਈ ਨਹੀਂ, ਬਣ ਜਾਂਦਾ ਵਾ।
ਹੋਰ ਠੀਕ ਆ ਭਾ-
ਦੇਤਾ ਵਾ ਬਣਨੇ, ਵੇਖੋ ਹੁਣ ਕਦੋਂ।
ਭਾਬੀ ਠੀਕ ਠਾਕ?
ਸਾਰੇ ਠੀਕ ਆ, ਵਧੀਆ।
ਉਹਦੇ
ਉਹਦਾ ਵੀ ਠੀਕ ਆ।
ਤੇ ਕਿਤੇ ਆ ਜਾ ਘਰ ਨੂੰ, ਘਰੇ ਘਰੇ ਆਉਂਦਾ ਇਹਨੂੰ।
ਕੋਈ ਆਊਗਾ, ਗਰਮੀ ਗੁਰਮੀ ਆ, ਨਿਕਲਣ ਨੂੰ ਜੀ ਨਹੀਂ ਕਰਦਾ ਅੰਦਰੋਂ।
ਹਾਂ,
ਤੇ ਉਹ ਸਵੇਰੇ ਸਵੇਰੇ ਉਧਰ ਫੇਰਾ ਮਾਰ ਆਈਦਾ ਵਾ ਝੋਨੇ ਵੱਲ, ਇੱਕ ਵਾਰ ਵੇਖ ਆਈਦਾ ਵੀ ਕਿਤੇ ਕੋਈ ਨੱਕਾ ਟੁੱਟਾ ਨਾ ਹੋਵੇ।
ਅੱਛਾ।
ਪਾਣੀ ਪੂਣੀ ਵੇਖ ਕੇ ਆਣ ਕੇ ਫੇਰ ਲੰਮੇ ਪੈ ਜਾਈਦਾ।
ਤਾਂ ਮੇਰੇ ਵਾਲੀਆਂ ਪੈਲੀ ਯਾਰ ਪਾਣੀ ਕਿਉਂ ਨਹੀਂ ਪਾਉਂਦੇ? ਅਜੇ ਤਾਂ ਉੱਧਰ ਰੱਖੀਆਂ ਉਹ।
ਉਹ ਕੋਈ ਨਹੀਂ, ਪਾ ਲਈਦੇ ਉਧਰ ਵੀ, ਉਹ ਪੈ ਜਾਊਗਾ ਕੋਈ ਨਹੀਂ।
ਹਾਂ, ਅੱਛਾ।
ਆਹੋ, ਪੈ ਜਾਊਗਾ ਕੋਈ ਨਹੀਂ।
ਆਹ
ਲਾਉਣਾ ਹੀ ਆ ਕਿਉਂਕਿ ਅਸੀਂ ਲਾਉਣਾ, ਹੋਰ ਕੀ ਕਰਨਾ ਹੁਣ, ਤੈਨੂੰ ਕਾਹਦਾ ਫਿਕਰ ਆ?
ਆਹੋ, ਨਹੀਂ ਮੈਨੂੰ ਤਾਂ ਫਿਕਰ, ਮੈਂ ਉਹਦਾ ਕਹਿੰਦਾ, ਮੈਂ ਕਿਹਾ ਟਾਈਮ ਲੱਗਾ, ਚਲੋ ਵਧੀਆ ਗੱਲ ਵਾ।
ਆਹ ਤੇ ਆ ਜਾ, ਚਾਹ ਪੀ ਲਈ।
ਨਹੀਂ, ਮੈਂ ਚੱਲ ਜਾ, ਮੈਂ ਛੇਤੀ।
ਆ ਜਾ, ਚਾਹ ਪੀ ਕੇ ਚੱਲ ਜੀ ਐਵੇਂ।
ਨਹੀਂ ਨਹੀਂ, ਮੈਂ ਜਾਣਾ ਥੋੜਾ ਕੰਮ ਆ ਛੇਤੀ ਥੋੜਾ ਜਿਹਾ।
ਹਾਂ, ਅੱਛਾ ਅੱਛਾ। ਇਹਨੂੰ ਇਹ ਵੀ ਪਤਾ ਹੀ ਓ ਵੀ ਮੇਰੀਆਂ ਪੈਲੀਆਂ 'ਚ ਪਾਣੀ ਨਹੀਂ ਪਾਇਆ। ਹੁਣ ਮੈਂ ਕਰਾਂ ਕੀ? ਦਵਿੰਦਰ ਆਂਦੀ ਆ ਵੀ ਠੇਕਾ ਘਟਾਉਣਾ ਵਾ ਤੇ ਫਿਰ ਪਾਣੀ ਪਾਉਣਾ ਪੈਲੀਆਂ, ਜੇ ਆਖੂਗਾ ਵੀ ਘੱਟ ਕਰ ਲੈਣਾ ਤੇ ਫਿਰ ਅਸੀਂ ਲੈਣੀਆਂ ਪੈਲੀਆਂ। ਚੰਗੀ ਬਿਪਤਾ ਪੈ ਗਈ ਓ। ਨਾ ਹੁਣ ਦਵਿੰਦਰ ਮੰਨਦੀ ਆ ਤੇ ਨਾ ਉਹਦੇ ਹੀ ਮੰਨੀ ਜਾਂਦਾ, ਨਾ ਹੀ ਕਰੀ ਜਾਂਦਾ, ਮੁੰਡਾ ਵੀ ਨਾ ਕਰੀ ਜਾਂਦਾ। ਕਿੱਦਾਂ ਕਰੀਏ ਯਾਰ? ਹੁਣ ਭਰਾ ਵਾ ਮੇਰਾ, ਮੈਂ ਹੁਣ ਭਰਾ ਨੂੰ ਟੁੱਟ ਕੇ ਥੋੜਾ ਬਹਿ ਜਾਣਾ। ਕੀ ਕਰਾਂ, ਜਨਾਨੀਆਂ ਪਿੱਛੇ ਲੱਗ ਕੇ ਵੀ ਘਰ ਨਹੀਂ ਨਾ ਚੱਲਦੇ। ਚੱਲ ਕੋਈ ਨਹੀਂ, ਹੁਣ ਮੈਂ ਕਹਿੰਦਾ ਵਾਂ ਵੀ ਮੈਨੂੰ ਟੱਕਰਿਆ ਵਾ ਤੇ ਤੂੰ ਦਈਏ ਪਾਸਪੋਰਟ। ਚੱਲ ਇਦਾਂ ਕਰ ਲੈਂਦੇ।
ਹਾਏ ਰੱਬਾ, ਇੰਨੀ ਇੰਨੀ ਘਬਰਾਹਟ ਹੋਣ ਡਈ, ਮੇਰੇ ਤੇ ਦਿਲ ਨੂੰ ਕੋਹ ਚੱਲਿਆ। ਕਿੱਥੇ ਪਤਾ ਨਹੀਂ ਚਲ ਜਾਂਦਾ ਇਹ ਬੰਦਾ, ਜਿੱਥੇ ਜਾਂਦਾ ਘਰ ਨੂੰ ਨਹੀਂ ਮੁੜਦਾ। ਲੈ ਵੀ
ਉਹ ਤੂੰ ਉੱਠੀ ਨਹੀਂ ਗਏ ਜੇ?
ਹਾਏ ਹਾਏ, ਤੁਹਾਨੂੰ ਤੇ ਇਹੋ ਹੀ ਕੰਮ ਆ, ਉੱਠੀ ਨਹੀਂ ਉੱਠੀ ਨਹੀਂ ਆ। ਮੈਂ ਤੁਹਾਡੇ ਨਾਲ ਖਪਣ ਨੂੰ ਤਿਆਰ ਹੋਈ ਵੀ ਜਿੱਥੇ ਜਾਂਦੇ ਕਿਤੇ ਘਰ ਨੂੰ ਨਹੀਂ ਮੁੜਦੇ ਤੁਸੀਂ।
ਓਏ ਉਹ ਮੈਂ ਤੇ ਪਾਣੀ ਵੇਖ ਕੇ ਤੇ ਉਧਰ ਜਾਣ ਡੇ ਨਾਜਰ ਖੋ ਕੇ ਘਰ, ਉਹ ਮੈਨੂੰ ਉਹਦੇ ਟੱਕਰ, ਉਹ ਟੱਕਰ ਗਿਆ, ਉਹਦੇ ਕਹਿਣ ਡਿਆ ਵਾਂ, ਟੱਕਰ ਕੇ ਮੈਨੂੰ ਯੋਧਾ।
ਕੀ ਆਂਦਾ?
ਆਂਦਾ ਪਾਸਪੋਰਟ ਬਣਨੇ ਦਿੱਤਾ ਵਾ।
ਹਾਏ ਰੱਬਾ, ਕਹਿੰਦਾ ਪਾਸਪੋਰਟ ਲੈਣਾ ਕਿ ਸਾਡੀ ਜਾਨ ਲੈਣੀ ਆ?
ਤੇ ਯਾਰ ਜਾਨ ਥੋੜਾ ਉਹਨੇ ਮੰਗੀ ਆ, ਫੇਰ ਉੱਥੇ ਤੂੰ ਗੱਲ ਕਰੀ ਜਾਨੀ ਜਾਨ ਲੈਣੀ ਆ।
ਹਾਂ,
ਉਹ ਇਹੋ ਗੱਲ ਆਂਦਾ ਆਂਦਾ ਵੀ ਜਦੋਂ ਮੈਂ ਜਾਣਾ ਵਾ ਹੁਣ ਮੈਂ ਇਹਦਾ ਕੰਮ ਛੇਤੀ ਬਣਾ ਦੇਣਾ, ਵੀ ਛੇਤੀ ਪਾਸਪੋਰਟ ਬਣਾ ਲਓ, ਆਹ ਗੱਲ ਆਖੀ ਜਾਂਦਾ ਸੀ ਮੈਨੂੰ।
ਮੈਨੂੰ ਨਾ ਆਣ ਕੇ ਦੱਸਿਆ ਕਰੋ ਪਾਸਪੋਰਟ ਦਾ ਤੇ ਮੇਰੇ ਲਾਗੇ ਨਾ ਹੀ ਨਾ ਲਓ। ਤੁਹਾਨੂੰ ਮੈਂ ਬੜੀ ਵਾਰ ਕਹਿੰਦੀ, ਤੁਸੀਂ ਫੇਰ ਮੁੜ ਮੁੜ ਉਹ ਸਟੋਰੀਆਂ ਖੋਲ ਕੇ ਬਹਿ ਜਾਂਦੇ ਆ।
ਚੱਲ ਅੱਛਾ ਚੱਲ ਛੱਡ ਖੜਾ ਤੂੰ ਛੱਡ ਖੜਾ ਤੂੰ ਪਾਸਪੋਰਟ ਦਾ ਕੱਢ ਗਿਆ।
ਹੋਰ ਕੋਈ ਗੱਲ ਕਰੋ ਜਿਹੜੀ ਕਰਨੀ ਮੇਰੇ ਨਾਲ। ਮੈਂ ਤਾਂ ਅੱਗੇ ਮਰਨ ਡਈ, ਮੈਂ ਤਾਂ ਤਗੜੀ ਨਹੀਂ, ਮੇਰੇ ਤੇ ਦਿਲ ਨੂੰ ਕੋ ਹੋਣ ਡਿਆ ਵਾ।
ਹਾਂ ਤੂੰ ਇਹ ਦੱਸ ਵੀ ਦਵਾਈ ਖਾਧੀ ਆ? ਦਵਾਈ ਖਾਧੀ ਆ?
ਖਾ ਲਈ ਦਵਾਈ, ਮੈਂ ਤਾਂ ਕਿਤੇ ਘਬਰਾਹਟ ਪੈਣ ਡਈ, ਉਲਟੀਆਂ ਆਉਣ ਡਈਆਂ, ਕਿਤੇ ਪਤਾ ਨਹੀਂ ਕੀ ਮੇਰੇ ਸਿਰ ਨੂੰ ਬਰਲੂ ਚੜ ਗਿਆ ਵਾ।
ਨਿੰਬੂ ਪਾਣੀ ਪੀਣਾ ਸੀ
ਸਭ ਕੁਝ ਪੀਤਾ ਵਾ, ਸਭ ਕੁਝ ਕੀਤਾ ਵਾ।
ਤੇ ਫਿਰ ਦਵਾਈ ਲੈ ਆ, ਉਹਦੇ ਨੂੰ ਆਖਾ ਜਾ ਕੇ ਨਾਲ ਦਵਾਈ ਲੈ ਆ ਉਹਦੇ।
ਮੇਰੇ ਕੋਲ ਨਹੀਂ ਮੋਟਰਸਾਈਕਲ ਤੇ ਵਿਕੇ ਜਾਣਾ। ਮੈਂ ਤਾਂ ਗੱਲ ਸੁਣਦਾ ਕਰਕੇ ਪਤਾ ਨਹੀਂ ਕਿੱਦਾਂ ਉੱਠੀ ਆ ਤੇ ਕਿੱਦਾਂ ਨਹੀਂ।
ਮੋਟਰਸਾਈਕਲ ਤੇ ਨਹੀਂ ਬੈਠਾ ਜਾਣਾ,
ਮੇਰੇ ਕੋਲ ਨਹੀਂ ਬਹਿ ਹੁੰਦਾ ਮੋਟਰਸਾਈਕਲ ਤੇ।
ਫਿਰ ਡਾਕਟਰ ਇੱਥੇ ਆਉਣਾ ਨਹੀਂਗਾ, ਉੱਥੇ ਉਹਦੇ ਮਰੀਜ਼ ਹੁੰਦੇ ਆ। ਜਾਂ ਇਦਾਂ ਕਰਦੇ ਆ, ਮੈਂ ਉਹਦੇ ਨੂੰ ਕਹਿਣਾ ਵੀ ਜਾ ਫਿਰ ਚਾਚੇ ਆਪਣੇ ਵਾਲੀ ਗੱਡੀ ਫੜ ਲਿਆ।
ਹਾਏ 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 ਹਾਏ, ਤੇਰੇ ਗਾੜੀ ਜੋੜੇ ਹੱਥ। ਕਿਹਦੀ ਗੱਲ ਕਰਤੀ ਆ? ਕਿਹਦਾ ਨਾਂ ਲੈਤਾ ਵਾ?
ਤੈਨੂੰ ਨਹੀਂ ਪਤਾ?
ਉਹ ਜਾ ਬਾਬਾ।
ਮੈਂ ਕਿਹਾ ਵੀ ਯੋਧੇ ਦੀ ਗੱਡੀ ਲੈ ਆਉਂਦੇ ਆ, ਕੋਈ ਗੱਲ ਨਹੀਂ ਗੀ।
ਨਹੀਂ, ਮੈਂ ਨਹੀਂ ਗੱਡੀ ਉਹਨਾਂ ਦੀ ਤੇ ਜਾਣਾ, ਜਾਂ ਫੇਰ ਕਿਰਾਏ ਤੇ ਕੋਈ ਲੈ, ਮੈਂ ਉੱਤੇ ਚਲ ਜੂੰਗੀ।
ਦੱਸ ਹੈ ਘਰ ਦੀ ਨਹੀਂ, ਕਿਰਾਏ ਦੀ ਗੱਡੀ ਤੈਨੂੰ ਵਾਰਾ ਖਾਂਦੀ ਆ? ਉਹਨੇ ਉਹਨੇ ਗੱਡੀ ਤੋਂ ਨਾ ਕੀਤੀ ਆ, ਤੈਨੂੰ ਕੋਈ ਮਾੜਾ ਆਖਿਆ ਉਹਨੇ?
ਹਾਏ, ਮੈਂ ਨਹੀਂ ਉਹ ਗੱਡੀ ਤੇ ਜਾਣਾ। ਉਹਦੀ ਬੁੱਢੀ ਦਾ ਪਤਾ ਨਾ ਜਿੱਦਾਂ ਦੀ ਹੈਗੀ ਆ, ਇੱਥੇ ਮੈਂ ਮਰ ਜਾਣਾ ਉਲਟੀਆਂ ਕਰ ਕਰਕੇ। ਤੂੰ ਗੱਡੀਆਂ ਉੱਥੇ ਗੁਆਂਢੀਆਂ ਦੀਆਂ ਲੱਭਦਾ ਫਿਰੀ, ਚੰਗਾ ਮੁੜ ਕੇ ਖਾ ਲਿਓ ਰੋਟੀਆਂ ਪਰੌਂਠੇ, ਤੈਨੂੰ ਤੇ ਮਿਲ ਜਾਣੀਆਂ ਮਾੜੀਆਂ ਚੰਗਾ, ਜਿੱਥੇ ਮਰਜ਼ੀ ਜਾਏਗਾ ਗੁਰਦੁਆਰੇ ਬਹਿ ਕੇ ਖਾ ਲੇਗਾ। ਤੇ ਮੁੰਡੇ ਮੇਰੇ ਨੂੰ ਰੋਟੀਆਂ ਕਿੰਨੇ ਦੇਣੀਆਂ? ਮੈਨੂੰ ਲੈ ਜਾ ਕੇ ਪਾਸੇ ਦਵਾਈ ਦਵਾ ਲਿਆ। ਨਹੀਂ ਤੇ ਇੱਥੇ
ਤਾਂ ਹੀ ਮੈਂ ਮੈਂ ਨਹੀਂ ਉਹ ਜਾਣਾ ਫਿਰ ਤੇਰੇ ਨਾਲ, ਮੈਂ ਉਹਨੂੰ ਕਹਿਣਾ ਉਹਦੇ ਨੂੰ।
ਇੱਥੇ ਡਾਕਟਰ ਨੂੰ ਸੱਦ ਲਓ, ਮੈਂ ਨਹੀਂ ਜਾਣਾ।
ਉਹ ਡਾਕਟਰ ਨਹੀਂ ਇੱਥੇ ਆਉਂਦੇ ਡੇਰਿਆਂ 'ਚ।
ਉਹ ਡਿਊਟੀ ਡਾਕਟਰ ਆ ਜਾਂਦਾ ਨਾ ਸਾਰੀ ਥਾਈਂ, ਉਹਨੂੰ ਸੱਦ ਲਓ। ਮੈਂ ਅੱਜ ਰੋਟੀਆਂ ਨਹੀਂ ਮੈਥੋਂ ਪੱਕਣੀਆਂ, ਮੇਰੀ ਵੱਲੋਂ ਚੌਲ ਬਣਾ ਲਓ, ਮੇਰੀ ਵੱਲੋਂ ਕਿਸੇ ਦੇ ਘਰੋਂ ਮੰਗ ਕੇ ਲੈ ਆਓ, ਮੇਰੀ ਵੱਲੋਂ ਉਹ ਚਾਚੀ ਸ਼ਿੰਦੋ ਵੱਲ ਚਲ ਜਾਓ, ਜਿੱਧਰ ਮਰਜ਼ੀ ਚਲ ਜਾਓ, ਮੈਨੂੰ ਨਹੀਂ ਉਹ ਪਤਾ।
ਮੈਂ ਨਾ ਤੇਰਾ ਵੀ ਕੋਹ ਨਹੀਂ ਹਾਲ, ਮੈਂ ਕਹਿੰਦਾ ਉਹਦੇ ਨੂੰ ਵੀ ਜਾ ਆਪਣੀ ਮਾਂ ਨੂੰ ਲੈ ਜਾ, ਫਿਰ ਜਿੱਥੇ ਖੜਨਾ ਲੈ ਜਾ।
ਪਾਸਪੋਰਟ ਪਾਸਪੋਰਟ, ਹਾਏ ਹਾਏ ਸੜ ਜੇ ਇਹਨਾਂ ਦੀਆਂ ਗੱਲਾਂ, ਇਹਨਾਂ ਨੇ ਤੇ ਇੱਕੋ ਹੀ ਗੱਲ ਸਿਰ ਤੇ ਰੱਖ ਲਈ ਆ। ਇਹਨੂੰ ਪਤਾ ਨਹੀਂ ਲੱਗਣ ਡਿਆ ਵੀ ਉਹਦਾ ਕੀ ਹਾਲ, ਕਿੱਦਾਂ ਮੈਨੂੰ ਤੇਲੀਆਂ ਆਉਣ ਡਈਆਂ, ਮੇਰੇ ਜੀ ਨੂੰ ਕੋ ਹੋ ਚੱਲਿਆ। ਪਾਸਪੋਰਟ ਤੇ ਚੜਾ ਦੇ ਤੂੰ ਜਹਾਜ਼ ਤੇ ਪਹਿਲਾਂ ਮੁੰਡੇ ਨੂੰ, ਮੈਂ ਨਹੀਂ ਮੁੰਡਾ ਕਿਤੇ ਵੀ ਜਾਣ ਦੇਣਾ। ਮੈਂ ਤੇ ਆਪ ਮਰਨ ਥਾਂ ਲੱਭਣ ਡਈ ਆ। ਪਕਾ ਲੋਗੇ ਤੇ ਖਾ ਲੋਗੇ, ਨਹੀਂ ਤੇ ਵਹਿੰਦੇ ਰਹੋ।
ਮੈਂ ਕਿਹਾ ਐਵੇਂ ਅੰਦਰ ਹੀ ਵੜੇ ਰਹੀਦਾ ਵਾ, ਬਾਹਰ ਬੈਠਿਆ ਕਿੰਨਾ ਵਧੀਆ ਜਿਹਾ ਲੱਗਣ ਡਿਆ ਹਨਾ।
ਹੂੰ, ਤੈਨੂੰ ਲੱਗਦਾ ਨਾ ਬਾਹਰ ਵਧੀਆ ਵਾ, ਤੈਨੂੰ ਕੰਮ ਸਾਰੇ ਅੰਦਰ ਜੀ ਪੈਂਦੇ ਆ, ਜੇ ਝੁੰਨ ਵੱਟਾਂ ਤੇ ਫਿਰਨਾ ਪੈਂਦਾ ਨਾ ਧੁੱਪੇ, ਫੇਰ ਪਤਾ ਲੱਗਦਾ।
ਸੇਕ ਤੇ ਵੱਜਣ ਡਿਆ ਓਦਾਂ। ਫੇਰ ਵੀ। ਤੇ ਲੈ ਦੋਵੇਂ ਜੀ ਬੈਠੇ ਆ, ਪਿਕਨਿਕ ਤੋਂ ਘੱਟ ਵਾ ਕਿਤੇ? ਓਦਾਂ ਮੇਰਾ
ਆ ਕੱਪੜਾ ਮੈਂ ਪਤਾ ਨਹੀਂ ਕਿੰਨੀ ਵਾਰ ਗਿੱਲਾ ਕਰ ਲਿਆ, ਮਿੰਟ ਸੁੱਕ ਜਾਂਦਾ ਵਾ।
ਤੁਹਾਨੂੰ ਤੇ ਆਦਤ ਪਈ ਓਦਾਂ ਹੀ, ਏਦਾਂ ਹੀ ਗਾਲ ਲੈਣਾ ਪਰਨਾ ਤੁਸੀਂ।
ਪਰਨਾ ਗੱਲ ਜੇ ਮੈਂ ਤਾਂ ਬਾਜੂਗਾ ਨਹੀਂ।
ਹਮ।
ਤੇ ਉਹ ਗੱਲ ਸੁਣੋ, ਉਹ ਕੀ ਕਹਿਣ ਡੇ ਸੀ ਉਹਦੇ ਵੱਲੋਂ?
ਹਾਂ। ਉਹਦੇ ਨੂੰ ਉਹ ਜਿਹਦੇ ਤੇ ਕਿਤੇ ਕੰਪਨੀ ਕੁੰਪਨੀ 'ਚ ਹੱਥ ਪੈਂਦਾ ਵਾ।
ਹੂੰ। ਅੱਛਾ।
ਤੇ ਉਹ ਕਹਿਣ ਡਿਆ ਉਹਦੇ ਨੂੰ ਬਾਹਰ ਖੜਨਾ ਵਾ।
ਤੇ ਚੰਗਾ ਹੀ ਆ।
ਆਹੋ ਓਏ।
ਆਹੋ, ਜੇ ਕੋਈ ਮੰਨ ਜੇ, ਨਹੀਂ ਤੇ ਕਈਆਂ ਦੇ ਤੇ ਹੱਥ ਪੈਂਦੇ ਵੀ ਹੁੰਦੇ ਆ ਤੇ ਤਾਂ ਵੀ ਨਹੀਂ ਮੰਨਦੇ ਵੀ ਨਹੀਂ ਬਾਹਰ ਜਾ ਕੇ ਕੀ ਕਰਨਾ, ਬਣਦੀ ਨੀ ਗੱਲ।
ਆਹੋ, ਉਹਦੀ ਕਿਤੇ ਕੰਪਨੀ।
ਕਈ ਤੇ ਏਦਾਂ ਵੀ ਕਹਿ ਦਿੰਦੇ ਆ, ਲੈ ਤੁਸੀਂ ਆ ਕੇ ਕਰਨਾ ਇੱਥੇ ਤੇ ਗਰਮੀ ਬੜੀ।
ਨਹੀਂ, ਕੰਪਨੀ ਕੁੰਪਨੀ ਚੰਗੀ ਉਹਦੀ। ਮੈਂ ਗਿਆ ਸੀ ਤੇ ਦੱਸਣ ਡਿਆ ਸੀ।
ਹੂੰ।
ਤੇ ਮੈਂ ਕਿਹਾ ਚੰਗਾ ਵਧੀਆ ਸੋਚਣ ਡਿਆ ਵਾਂ। ਹੂੰ, ਨਾਲੇ ਕੌਣ ਸੋਚਦਾ ਅੱਜ ਕੱਲ੍ਹ ਇੰਨਾ।
ਆਹੋ। ਹੋਰ ਜਿਹੜੇ ਕੈਨੇਡਾ ਅਮਰੀਕਾ ਬੈਠੇ ਇੰਨੇ ਇੰਨੇ ਪੈਸੇ ਲਾ ਕੇ, ਉਹੀ ਦੂਜੇ ਨੂੰ ਸਲਾਹ ਦੇ ਦਿੰਦੇ ਆ, ਨਾ ਜੀ ਇੱਥੇ ਨੀ ਕੁਛ ਵੀ ਹੈਗਾ।
ਉਹ ਤੇ ਉਹ ਤੇ ਆਪ ਚਲ ਜਾਂਦੇ ਆ ਮੁੰਡੇ, ਕਹਿੰਦੇ ਨਹੀਂ ਇੱਥੇ ਬੜਾ ਔਖਾ ਵਾ, ਬੜਾ ਔਖਾ ਵਾ।
ਆਹੋ, ਤੇ ਇੱਥੇ ਵੇਖ ਲਓ ਸੌਖਾ ਵਾ ਇੱਥੇ ਅੜਤਾਲੀ ਡਿਗਰੀ ਟੈਂਪਰੇਚਰ ਹੁੰਦਾ।
ਤੇ ਆ ਤੇ ਆਪਣੇ ਮਾਂ ਮਾਂ ਪਿਓ ਸੱਦੀ ਜਾਂਦੇ ਆ।
ਆਹੋ।
ਤੇ ਜੇ ਕੋਈ ਕਹਦੇ ਨਹੀਂ ਇੱਥੇ ਬੜਾ ਔਖਾ ਕੰਮ ਆ।
ਹੂੰ।
ਹੂੰ।
ਹਰ ਕੋਈ ਆਪ ਹੀ ਅੱਗੇ ਵੱਧਦਾ ਵਾ, ਕਿਸੇ ਨੂੰ ਤੇ ਨਹੀਂ ਵਧਾਉਂਦਾ।
ਹੂੰ। ਚਲੋ। ਹੂੰ ਹੂੰ।
ਤੇ ਚੰਗਾ ਹੀ ਆ ਓਦਾਂ, ਜੇ ਲੈ ਜਾਊਗਾ ਤੇ ਵਧੀਆ ਗੱਲ ਵਾ ਕੇ।
ਆਹੋ, ਇੱਥੇ ਕਿ ਰੱਖਿਆ ਵਾ।
ਤੇ ਹੋਰ ਕੁਛ ਨੀ ਹੈਗਾ ਇੱਥੇ।
ਮੈਂ ਉੱਥੇ ਵੇਖਣ ਡਈ, ਤੁਸੀਂ ਇੱਥੇ ਬੈਠੇ ਹੀ ਦੋਵੇਂ ਜਣੇ।
ਆ
ਅਸੀਂ ਕਿਹਾ ਚੱਲ ਨਿਕਲਦੇ ਆ ਬਾਹਰ।
ਗਰਮੀ ਵੀ ਬੜੀ ਆ ਨਾ, ਅੰਦਰ ਤਾਂ ਹੁਣ ਵੜਨ ਨੂੰ ਜੀ ਨਹੀਂ ਕਰਦਾ, ਤੇ
ਗਰਮੀ।
ਆਹੋ, ਬਹਿਣਾ ਜੇ?
ਮੈਂ ਤੁਹਾਨੂੰ ਵੇਂਦੀ ਆਈ ਆ ਤੇ ਤੁਸੀਂ ਮੈਨੂੰ ਦਿਖੇ ਨਹੀਂ ਕਿਤੇ।
ਬਹਿ ਜਾਓ ਇੱਥੇ।
ਆਹੋ, ਜਾ ਰੇ।
ਬਹਿ ਜਾ ਤੂੰ, ਉੱਠ ਲਈ ਆ।
ਨਹੀਂ ਕੋਈ ਨੀ, ਬਹਿ ਜਾਓ।
ਆਪਾਂ ਉਹ ਗੱਲਾਂ ਕਰਨ ਡੇ ਸੀ ਕਿ ਜਿਹਦਾ ਬਣਾਉਣ ਡਿਆ ਉਹਦੇ ਦਾ ਕੰਮ ਬਾਹਰ ਦਾ, ਤੇ ਮੈਂ ਕਿਹਾ ਚੰਗਾ ਹੀ ਆ, ਵਧੀਆ ਬਣਾਉਣ ਡਿਆ ਤੇ।
ਹਾਂ। ਬਣਾਉਣ ਤੇ ਮੰਨੇ ਡਿਆ ਵਾ, ਪਰ ਉਹ ਉਹਨਾਂ ਦੇ ਘਰ ਤੇ ਲੜਾਈ ਪਈ ਆ।
ਹੂੰ। ਲੜਾਈ ਪਈ?
ਕੌਣ ਲੜ ਪਿਆ?
ਕੌਣ ਲੜ ਪਿਆ? ਮੈਂ ਤਾਂ ਉੱਧਰ ਗਿਆ, ਉਹ ਤੇ ਚੰਗਾ ਭਲੇ।
ਨਾ ਉਹ ਤੇ ਫਿਰ ਦਵਿੰਦਰ ਜਿਹੜੀ ਆ, ਉਹ ਤੇ ਉਹਦੇ ਗੁਰਸਾਹਿਬ ਦੇ ਕਿਤੇ ਉੱਡ ਉੱਡ ਗਲ ਪੈਣ ਡਈ ਆ।
ਇਹ ਬੁੜੀਆਂ ਦਾ ਕਲੇਸ਼ ਨਹੀਂ ਮੁੱਕਦਾ। ਜੇ ਕੋਈ ਚੰਗਾ ਸ- ਕਰਦਾ ਵਾ ਨਾ, ਉਹਨੂੰ ਚੰਗਾ ਕਰਨ ਨਹੀਂ ਦਿੰਦੀਆਂ।
ਆਂਦੀ ਉਹਦੀ ਬੁੱਢੀ ਨੇ ਮਿਹਣੇ ਮਾਰ ਮਾਰ ਸਾਨੂੰ ਮਰ ਜਾਣਾ, ਮਾਰ ਹੀ ਦੇਣਾ ਆਂਦੀ ਸਾਨੂੰ
ਤੇ ਮਾਰ ਲੂ ਮੈਨੇ।
ਤੇ ਲੈ ਦੱਸ, ਓਦਾਂ ਕਿਹੜਾ ਲੜਦੀਆਂ ਨੀ ਆ।
ਉਹਨੇ।
ਉਦਾਂ ਕਿਹੜੇ ਮੈਨੇ ਨਹੀਂ ਮਾਰਦੇ, ਜੇ ਮਾਰ ਜੇ ਮੁੰਡਾ ਸੈੱਟ ਹੋ ਜੂ ਫੇਰ ਕੀ ਆ।
ਆਹੋ।
ਉਹ ਤੇ ਪਾਸਪੋਰਟ ਨਹੀਂ, ਉਹ ਸਗੋਂ ਲੜਦਾ ਹੀ ਉਹਦੇ ਨਾਲ ਵੀ ਤੂੰ ਨਾ ਏਦਾਂ ਕਰ, ਮੈਨੂੰ ਮੇਰੇ ਭਰਾ ਦਾ ਪਤਾ ਵਾ ਹੈਂ।
ਹੂੰ।
ਤੇ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਉਹਨੇ ਤਾਂ ਘਰ 'ਚ ਲੜਾਈ ਪਾਈ, ਪਾਸਪੋਰਟ ਹੀ ਨਹੀਂ ਬਣਨੇ ਦੇਣੀ, ਉਹਨੂੰ ਪ੍ਰੂਫ ਹੀ ਨਹੀਂ ਦੇਣ ਡਈ ਗੁਰਸਾਹਿਬ ਨੂੰ।
ਹੂੰ। ਆ
ਜਿਹੜਾ ਜਾਣਾ ਚਾਹਵੇ ਤੇ ਉਹਨੂੰ ਕੋਈ ਖੜਦਾ ਨੀ ਓ, ਤੇ ਜੇ ਉਹ ਖਾਂਦੇ ਆ ਤੇ ਉਹ ਹੁਣ ਮੰਨਣ ਨੀ ਡੇ।
ਆਂਦੇ ਐਵੇਂ ਉੱਥੇ ਕਿਸੇ ਮਾੜੀ ਕੰਪਨੀ ਚ ਲਾ ਦੂਗਾ ਤੇ ਮੁੜ ਕੇ ਨਾ ਹੀ ਉੱਧਰ ਜੋਗੇ ਨਾ ਹੀ ਉੱਧਰ ਜੋਗੇ, ਤੇ ਮਗਰੋਂ ਸਾਡਾ ਮੁੰਡਾ ਘਰ ਨੂੰ ਭਜਕਲਾ ਦੇ। ਇਹੋ ਜਿਹੀਆਂ ਗੱਲਾਂ ਕਰਦੀ ਉਹ, ਮੇਰੇ ਹੁੰਦਿਆਂ ਦੀ ਗੱਲ ਆ।
ਆਹੋ, ਤੇ ਸੱਤ ਬਗਾਨਾ ਜੇ ਘਲਾ ਦੂ ਤੇ ਫੇਰ ਤੇ ਹਜੇ ਘਲਾ ਦੂਗਾ ਤਾਂ ਹਾਰ ਆ ਉਹਦਾ ਘਰ ਰੋਜ਼ ਗੇੜੇ ਮਾਰੇ।
ਲੈ ਦੱਸ, ਏਜੰਟਾਂ ਤੇ ਕਿਹੜਾ ਯਕੀਨ ਵਾ, ਮਗਰੋਂ ਥੋੜੀ ਪੈਸੇ ਫਸਾਉਣੇ।
ਉਹ ਤੇ ਆਂਦੀ ਏਜੰਟ ਕੋਈ ਵੇਖਣਾ, ਉਹਦਾ ਮਾਮਾ ਬਾਹਰ ਵਾ, ਚੱਲ ਉਹ ਲੈ ਜਾਊਗਾ, ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ ਉਹ।
ਮਾਮਿਆਂ ਨੇ ਪੂਜਣੇ ਪੈਸੇ, ਭਰਾਵਾਂ ਨੂੰ ਨਹੀਂ।
ਆਹੋ।
ਹੇਰਾ ਫੇਰੀ ਕਰਨ ਵਾਲਾ ਤੇ ਫਿਰ ਮਾਮਾ ਵੀ ਕਰ ਜਾਂਦਾ ਵਾ।
ਤੇ ਕ
ਹੂੰ, ਹੋਰ।
ਆਹੋ, ਤੇ ਕਦੀ ਉਹਨੂੰ ਕੋ ਆਂਦੀ ਇਹਨੇ ਪੈਸੇ ਖਾ ਜਾਣੇ ਆ। ਉਹ ਆਂਦਾ ਵੀ ਮੈਂ ਉਹਨੂੰ ਆਖਿਆ ਵੀ ਮੇਰੇ ਕੋਲ ਪੈਸੇ ਹੈ ਨੀ ਗੇ, ਤੇ ਉਹ ਆਂਦਾ ਚੱਲ ਮੈਨੂੰ ਥੋੜੇ ਥੋੜੇ ਕਰਕੇ ਜੋਦਾ ਆਂਦਾ ਦੇ ਦਿਓ, ਤੇ ਤਾਂ ਵੀ ਨਹੀਂ ਉਹ ਪੈਰਾਂ ਤੇ ਕਿਤੇ ਉਹਨੂੰ ਪਾਣੀ ਪ੍ਰੂਫ ਹੀ ਨਹੀਂ ਕੱਢ ਕੇ ਮੰਨੇ ਦੇਣ ਡਈ, ਤੇ ਮੈਂ ਉਹਨੇ ਜਾਣਾ ਕਿੱਥੋਂ ਵਿਚਾਰੇ ਨੇ ਮੁੰਡੇ ਨੇ।
ਹੂੰ ਹੂੰ ਤੂੰ ਤੇ ਤੂੰ ਬੀਬੀ ਸਮਝਾਉਣਾ ਸੀ ਉਹਨੂੰ ਮਾੜਾ ਮੋਟਾ।
ਮੈਂ ਤਾਂ ਉਹਨੂੰ ਬਥੇਰਾ ਆਖਿਆ ਵੀ ਆ ਭਰਾ ਭਰਾ ਹੀ ਹੁੰਦੇ ਆ, ਇੱਕ ਦੂਜੇ ਦੀ ਬਾਂਹ ਫੜਦੇ ਆ।
ਹੂੰ ਆਹੋ, ਨਾਲੇ ਹਾਲ ਨਾਲ ਕੰਧ ਦੇ ਕੰਧ ਨਾਲ ਜੁੜੀ ਆ, ਜੇ ਕੋਈ ਕੱਲ ਅਬੀ ਨਬੀ ਹੋ ਗਈ ਤੇ ਫੜਨਾ ਜੇ ਬਣਾ ਬੰਦਾ।
ਆਂਦੀ ਉਹ ਤਾਂ ਸਾਨੂੰ ਅੱਗੇ ਨੀ ਜੀਣ ਦਿੰਦੀ ਜੋਧੇ ਦੀ ਘਰ ਦੀ।
ਤੇ ਉਹਨੇ ਸਰੀਕੇ ਬਰਾਦੀ ਜੀਣਾ ਨਹੀਂ ਆ, ਮੁੜ ਜੇ ਮਾੜਾ ਬਣਾਉ ਤੇ ਮੁੜ ਕੇ ਪਿੰਡ 'ਚ ਕਿੱਦਾਂ ਵੜਨਾ ਉਹਨੇ?
ਕੀ ਪਤਾ ਹੁਣ, ਪਰ ਉਹ ਨੀ ਉਹ ਮੰਨਦੀ ਹੈਗੀ।
ਹੂੰ
ਨਾ ਮੈਂ ਤੇ ਆਪ ਬੜਾ ਸਮਝਾਇਆ ਵੀ ਇਹ ਭਰਾ ਭਰਾ, ਗੁਰਸਾਹਿਬ ਨੇ ਵਿਚਾਰੇ ਨੇ ਸਮਝਾਇਆ ਵੀ ਤੂੰ ਨਾ ਏਦਾਂ ਕਰ, ਪਰ ਉਹ ਨੀ ਕਿਸੇ ਪੈਰਾਂ ਤੇ ਪਾਣੀ ਪੈਣ
ਹੂੰ
ਲੈ ਦੱਸ, ਏਜੰਟਾਂ ਨੇ ਫੀਸਾਂ ਕਿੰਨੀਆਂ ਲੈਣੀਆਂ ਹੈਂ, ਇੱਥੇ ਫੀਸ ਬਚਣ ਦੀ, ਪੈਸੇ ਵੀ ਅੱਧੇ ਲੱਗਣੇ, ਨਾਲੇ ਉਹ ਕਹਿਣ ਡਿਆ ਵਾ ਵੀ ਮੈਨੂੰ ਜਦੋਂ ਮਰਜ਼ੀ ਦੇ ਦਿਓ ਤੁਸੀਂ।
ਦਿੰਦੀ।
ਆਹੋ, ਕੀ ਆ ਬਾਬਾ, ਜਨਾਨੀ ਕੋਈ ਝੂਠ ਹੀ ਬੋਲਿਆ ਹੋਏ, ਕਿੰਨੇ ਪੈਸੇ ਲੱਗਣੇ ਕਿੰਨੇ ਨਹੀਂ।
ਆਹੋ, ਇਸ ਤਰ੍ਹਾਂ ਹੀ ਉਹਨੇ ਆਖਿਆ ਵਾ।
ਆਹੋ, ਕਰਦਾ ਹੀ ਆ ਭਰਾ, ਫੇਰ ਵੀ ਸੋਚਦਾ ਹੀ ਆ ਥੋੜਾ ਬਹੁਤਾ
ਹੂੰ ਹੂੰ
ਮੈਂ ਤੇ ਆਪ ਬੜਾ ਸਮਝਾਇਆ ਵੀ ਭਰਾ ਜਿਹੜੇ ਉਹ ਭਰਾ ਹੀ ਹੁੰਦੇ ਆ, ਤੇ
ਭਰਾ ਵੀ।
ਹੂੰ
ਤੂੰ ਨਾ ਏਦਾਂ ਕਰ, ਏਜੰਟਾਂ ਵਿੱਚ ਨਾ ਫਸੀ, ਤੇ ਪਰ ਉਹ ਨੀ ਮੰਨਣ ਡਈ ਮੰਨੇ।
ਹੂੰ ਹੂੰ ਮਾਤੀ ਪੁੱਠੀ ਪਈ ਆਗੇ।
ਆਹੋ, ਚਲੋ ਹੁਣ ਤੇ ਉਹ ਬਾਂਹ ਫੜਨ ਡਿਆ ਵਾ ਹੈਂ, ਤੇ ਪਰ ਨਹੀਂ ਉਹ ਨੀ ਮੰਨਣ ਡਈ।
ਚੱਲ। ਹੂੰ ਹੂੰ
ਉਹਨੇ ਤੇ ਕਿਤੇ ਕਲਾ ਇੰਨੀ ਪਾਈ, ਉਹ ਬੋਲ ਕੇ ਤੇ ਵਿਚਾਰਾ ਨਿਕਲ ਗਿਆ ਬਾਹਰ।
ਤੇ ਗੁਰਸਾਹਿਬ ਆਪਣੇ ਸਾਲੇ ਨੂੰ ਸੱਦੇ ਤੇ ਉਹ ਸਮਝਾਉਣ ਸੁਣ।
ਸਾਲਾ ਬਾਹਰ ਵਾ।
ਤੇ ਹੋਰ ਬਾਕੀ ਪਰਿਵਾਰ ਤੇ ਇੱਥੇ ਹੀ ਆ ਨਾ?
ਬਾਕੀ ਦਾ ਨੀ ਮੈਨੂੰ ਪਤਾ ਭਰਾਵਾ, ਉਹ ਨੀ ਮੈਨੂੰ ਨੀ ਪਤਾ।
ਹੂੰ ਆਹੋ, ਉਹਨਾਂ ਨੂੰ ਕੰਨ ਚ ਪਾਇਓ ਥੋੜੀ ਗੱਲਬਾਤ ਖਾਣੇ।
ਇਹੋ ਹੀ ਆਂਦੀ ਆ, ਉਹਦਾ ਮਾਮਾ ਰਾਣਾ ਬਾਹਰ ਵਾ, ਤੇ ਉਹ ਉਹਦੇ ਨਾਲ ਮੈਂ ਗੱਲ ਕਰੂੰਗੀ ਤੇ ਉਹ ਭਰਾ ਮੇਰਾ ਬਣਾਊਂਗਾ, ਤੇ ਮੈਂ ਇਹਦੇ ਨੀ ਆਖੇ ਲੱਗਣਾ, ਤੇ ਮੈਂ ਨਾ ਘੱਲਣਾ ਹੀ ਆ ਜੋਧੇ ਦੇ ਨਾਲ।
ਹੂੰ ਚਲ ਮਾਂ ਹੀ ਵੈਰੀ ਬਣ ਰਹੀ ਆਪਣੇ ਮੁੰਡੇ ਦੀ, ਹੋਰ ਕੀ ਹੈ।
ਮਾਂ ਹੀ ਮੰਨ ਡਈ, ਹੋਰ ਕੀ।
ਹੂੰ
ਕੋਈ ਵੀ ਇੱਕ ਵਾਰੀ ਗਰਸਦਾ ਹੁੰਦਾ, ਬਾਰ ਬਾਰ ਕੋਈ ਵੀ ਨੀ ਕਹਿੰਦਾ ਹੁੰਦਾ।
ਘੜੀ ਮੁੜੀ ਨੀ ਕੋਈ ਵੀ
ਹਾਂ,
ਚੱਲ ਮੈਂ ਪਾਣੀ ਵੇਖਾਂ,
ਆਂਦਾ ਹੁਣ।
ਕਹਿੰਦੇ ਨੀ ਹੁੰਦੇ ਜਿੱਦਾਂ
ਬੱਤੀ ਆਉਣ ਡਈ ਆ।
ਹਾਂ,
ਕੁੜੀਆਂ ਜਦੋਂ ਮੰਗਣ ਆਉਣ ਵਾਲੀਆਂ ਹੁੰਦੀਆਂ ਵਾ, ਉਦੋਂ ਰਿਸ਼ਤੇ ਨੀ ਪਸੰਦ ਕਰਦੇ, ਤੇ ਮਗਰੋਂ ਜਦੋਂ ਉਮਰ ਵੱਧ ਜਾਂਦੀ ਹੈ ਤੇ ਫਿਰ ਆਪ ਮੰਗਦੇ ਹੁੰਦੇ ਆ
ਹੂੰ
ਫੇਰ ਆ ਮੰਗਦੇ ਤੇ ਫੇਰ ਡਿੱਗ ਪੈਣਾ ਐਵੇਂ।
ਬਹੁਤ। ਆਹੋ,
ਹੂੰ
ਆਹੋ, ਉਹ ਗੱਲ ਹੋਣ ਡਈ ਉਹਨਾਂ ਦੇ ਘਰ।
ਪਹਿਲਾਂ ਲੱਗਣਾ ਕਿ ਪਤਾ ਨੀ ਕੀ ਲੱਭ ਲੈਣਾ ਵਾ ਇਹਨਾਂ ਨੇ।
ਆਹੋ, ਵੇਖਿਆ।
ਚੱਲ ਮੈਂ ਪਾਣੀ ਵੇਖ ਆਵਾਂ। ਹੂੰ।
ਚਲੋ ਫਿਰ ਆਪਾਂ ਵੀ ਚੱਲੀਏ ਘਰ ਨੂੰ।
ਉਹਦੇ ਜਾ ਆਪਣੀ ਮਾਂ ਨੂੰ ਦਵਾਈ ਦਵਾ ਲਿਆ ਯਾਰ ਪਹਿਲਾਂ।
ਹਾਂਜੀ। ਕੀ ਹੋਇਆ ਮੰਮੀ ਨੂੰ ਹੁਣ?
ਉਲਟੀ ਆਂਦੀ ਮੈਨੂੰ, ਉਲਟੀਆਂ ਆਉਣ ਡਈਆਂ। ਜੇ ਮੈਂ ਆਖਿਆ ਵੀ ਚ- ਚੱਲ ਜਾ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਬੈਠਾ ਨਹੀਂ ਜਾਣਾ।
ਹਾਂ
ਤੇ ਮੈਂ ਕਿਹਾ ਉਹ ਲੈ ਆਉਨੇ ਉਹਦੀ ਜੋਧੇ ਦੀ ਗੱਡੀ।
ਹਾਂ,
ਆਂਦੀ ਮੈਂ ਨਹੀਂ ਗੱਡੀ ਤੇ ਜਾਣਾ, ਉਹਨਾਂ ਦੀ ਗੱਡੀ ਤੇ ਮੈਂ ਨਹੀਂ ਜਾਣਾ।
ਇਹ ਉਹਨਾਂ ਦੀ ਗੱਡੀ ਨੂੰ ਕੀ ਹੋਇਆ ਵਾ?
ਕੀ ਪਤਾ ਹੁਣ ਇਹਨੂੰ ਕੀ ਲੜਿਆ ਭੂੰਡ।
ਤੇ ਮੋਟਰਸਾਈਕਲ ਜਾਣਾ, ਹੋਰ ਫਿਰ ਤੁਰ ਕੇ ਜਾਣਾ ਵਾ।
ਮੈਂ ਹਾਂ ਕੀ, ਮੈਂ ਤੈਨੂੰ ਕਿੱਦਾਂ ਦੱਸਾਂ, ਜਾਂ ਜਿੱਥੇ ਜਾਂਦੀ ਜਾ ਲੈ ਜਾ। ਹੁਣ ਕਹ ਜਨੀ ਤੁਰ ਕੇ- ਆਖੀ ਜਾਂਦੀ ਇੱਥੇ ਡਾਕਟਰ ਨੂੰ ਸੱਦ ਲਾ, ਇੱਥੇ ਡੇਰੇ ਕੋਲ ਡਾਕਟਰ ਆਉਂਦਾ ਵਾ।
ਹੁਣ ਮੈਂ ਚੱਲ ਡੈਡੀ ਕੋਈ ਟੈਨਸ਼ਨ ਲੈ, ਮੈਂ ਵੇਹਨਾ ਫਿਰ ਕਿੱਦਾਂ ਖੜਨਾ ਇਹਨੂੰ।
ਜੇ ਹੈਗੀ ਘਰੇ ਖਰਾਕ ਖਰੂਕ ਤੇ ਦੇ ਉਹਨੂੰ ਫਿਰ ਕੋਈ, ਅਤੇ ਜੇ ਖਾਣਾ ਉਹ ਤੇ ਲੈ ਜੀ, ਮੈਨੂੰ ਨਹੀਂ ਹੁਣ ਇਸ ਗੱਲ ਦਾ ਪਤਾ।
ਕੋਈ ਨਹੀਂ, ਮੈਂ ਵੇਹਨਾ। ਠੀਕ ਆ।
ਇਹ ਕੁੰਦੀ ਨਹੀਂ ਚੰਗਾ ਤੇ ਮੈਨੂੰ ਹੀ ਸਾੜੀ ਜਾਂਦੀ ਕਹਿ ਕਹਿ ਕੇ, ਮੈਨੂੰ ਹੀ ਸਾੜੀ ਜਾਂਦੀ, ਗੁੱਸਾ ਚੜਾਈ ਜਾਂਦੀ ਆ। ਨਾ ਉਹਨੇ ਕੋਈ ਜੋਧੇ ਨੇ ਆਖੀ ਕੋਈ ਗੱਲ, ਨਾ ਮਾੜੀ ਆਖੀ ਤਾਂ ਚੰਗੀ ਆਖੀ, ਤੇ ਉਦਾਂ ਹੀ ਰੌਲਾ ਪਾਈ ਤੁਰੀ ਜਾਂਦੀ ਸ਼ਦੈਣ ਜੀ। ਨਹੀਂ ਦਵਾਈ ਲੈਣੀ ਤੇ ਨਾ ਲੈ। ਆਹ।